ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਈ ਆ ਕੇ ਕਣਕ ਬੀਜਣ, ਕੱਲ ਦੇ ਲੱਗੇ ਪਏ ਆ ਖੇਤ ਨੂੰ ਤਿਆਰ ਕਰਨ, ਕਦੇ ਆ ਜਾਂਦੇ ਕਦੇ ਚਲੇ ਜਾਂਦੇ ਆ। ਹੁਣ ਤਿਆਰ ਆਪਣਾ ਛਿੱਟਾ ਦੇ ਕੇ ਆਪਣਾ ਰੂਟਾ ਬੀਟਰ ਘੁਮਾ ਲੈਣਾ, ਟਰੈਕਟਰ ਵੀ ਆ ਗਿਆ ਆਪਣਾ। ਹੋ ਗਿਆ ਲੇਟ ਥੋੜਾ ਜਿਹਾ ਕੰਮ। ਮੈਂ ਇਹਨੂੰ ਕਿਹਾ ਵੀ ਮਗਰਾੜ ਨਾ ਲਓ ਅੱਜ, ਪਹਿਲਾਂ ਕਣਕ ਬੀਜ ਲਾ।
ਹਾਂ
ਮਗਰਾੜਾਂ ਦਾ ਪੰਗਾ ਪਾਇਆ ਵਾ, ਹੁਣ ਡੰਡੇ ਤੇ ਕੱਸ ਲਿਆ ਮੂਹਰੇ, ਬਾਕੀ ਕੰਮ ਪਿਆ ਉੱਥੇ ਹਲੇ।
ਨਹੀਂ, ਜੇ ਡੰਡੇ ਕਾਸਲੇ ਤੋਂ ਅੱਜ ਮਗਰਾੜ ਲਵਾ ਲੈਣ ਦੇ, ਇੱਕ ਦਿਨ ਦਾ ਕਿਆ ਫਰਕ ਪੈਂਦਾ ਰਾਤ ਦਾ, ਕੱਲ ਨੂੰ ਬੀਜ ਲੈਂਦੇ ਕਣਕ।
ਉਹ ਨਹੀਂ ਯਾਰ, ਹੁਣ ਟੀਟੂ ਦਾ ਮੈਂ ਲਾ ਲੈਣੇ ਕਹਿੰਦਾ ਦੋ ਘੰਟੇ ਦਾ ਕੰਮ ਹੈ। ਟੀਟੂ ਨਾਲ ਰੋਟੀ ਖਾ ਕੇ ਬੈਠ ਗਏ ਉੱਥੇ। ਮੈਂ ਤੂੰ ਆ ਜਾ ਹੁਣ, ਕਣਕ ਥੋੜਾ ਲੇਟ ਕਰਨੀ ਹੈ।
ਉਹ ਆਹੋ, ਫਿਰ ਕੋਈ ਨਾ, ਫਿਰ ਤਾਂ ਕਿ ਹੁਣ ਫੇਰ ਲਾ ਲੈਂਦਾ ਕਣਕ, ਕੱਲ ਨੂੰ ਬੀਜ ਲੈਂਦੇ।
ਲੈ ਕੱਲ ਕੱਲ ਨੂੰ ਕੱਲ ਉੱਥੇ ਵਾਲਾ ਬੀਜਣਾ ਖੇਤ
ਮੈਂ ਫਿਰ ਆਹੀ ਆ, ਫਿਰ ਮਗਰਾੜ ਚੱਕ ਕੇ ਪਾਸੇ ਰੱਖ ਦੇ।
ਰੱਖ ਤੇ ਉੱਥੇ ਦੁਕਾਨ ਚ ਉਹਦੀ ਜਾਂ ਟਾਈਮ ਹੋ ਜਾ ਲਾ ਦਿਓ।
ਇਹ ਸਲਾਹਕਾਰ ਕੰਮ ਹੋਇਆ ਕਰਦਾ। ਉਹ ਇੱਕ ਕਹਿੰਦਾ ਮੈਂ ਮਗਰਾੜ ਲਾਉਣਾ, ਇੱਕ ਕਹਿੰਦਾ ਹਲੇ ਲਵਾ ਨਾ।
ਕੋਈ ਕੰਮ ਵੀ ਦੇਖਣਾ ਪੈਂਦਾ ਯਾਰ।
ਆਹੋ ਵੀ ਕੰਮ, ਮੈਂ ਤਾਂ ਕਹਿੰਦਾ ਪਹਿਲਾਂ ਕੰਮ ਕਰੋ ਆਪਣਾ, ਵੀ ਪਹਿਲਾਂ ਨਿਬੇੜੋ ਕੰਮ, ਫੇਰ ਆਪਣਾ ਇਹੋ ਜਿਹੇ ਕੰਮ ਕਰੋ ਜਿਹੜੇ ਕਰਨੇ ਆ।
ਆਹ ਦੇਖ ਹੁਣ ਡੰਡੇ 'ਚ ਕਸੇ ਵੀ ਆ ਗਏ।
ਚੱਲ ਹੁਣ ਤੂੰ ਐਂ ਕਰ, ਇਹ ਤਾਂ ਹੁਣ ਆਪਾਂ ਦੇਖ ਲੈਣੇ ਆ, ਬੀਜ ਧਾਰ ਜਿਹੜਾ ਛਿੱਟਾ ਦੇਣਾ।
ਉਹਦੇ ਆਪਣਾ
ਉਹ ਭਾਈ ਵਿੱਚ ਪਾ ਟਰੈਕਟਰ ਨੂੰ ਬਾਹਰ ਕਰ ਖੜਾ ਤਾ ਖੇਤ ਮਾ ਬਾੜੇ ਨੂੰ।
ਹਾਂ,
ਹਾਂ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਪਿਆਰ ਭਰੀ ਜੀ। ਤੇ ਅੱਜ ਦੇਖਦੇ ਆ ਜੀ, ਬੀਜਦੇ ਆ, ਸਫਾਈ ਕਰਾਤੀ ਤੀ ਆਪਾਂ ਨੇ ਜਿੱਦਣ
ਕਣਕ ਆ ਗਈ ਆ।
ਪੰਜਾਹ ਕਿਲੋ ਆ ਜੀ, ਚਾਰ ਪੰਜ ਤੇ ਆ ਇਹ।
ਲੇਬਰ ਵਾਲੇ ਰੱਖ ਕੇ ਦੋ ਬੰਦੇ, ਤੇ ਕੱਲ ਬਾਤ ਆ ਤਾਂ ਇਹ ਹੁਣ ਮਸੜ ਹੋ ਗਿਆ ਸਾਫ ਹੈ ਨਾ, ਠੀਕ ਆ।
ਹੁਣ ਤਾਂ ਠੀਕ ਆ, ਵਧੀਆ ਬਣ ਗਿਆ।
ਸ਼ੰਗਾਏ ਅਸੀਂ ਤਾਂ ਨਹੀਂ ਹੈਗੇ ਬੂਟੇ ਮਾ ਉੱਪਰ ਇਹ ਆ ਵੀ ਥੱਲੇ ਟਾਹਣੀਆਂ ਤਾਂ ਬਾਦੇ ਟਰੈਕਟਰ ਨਾਲ, ਵੀ ਕਣਕ ਤੇ ਬਾਅਦ ਦੇਖ ਲੂੰਗੇ ਬਾਅਦ ਮਾ ਜਾਂ ਪੱਤਾ ਜਿਹਾ ਪਊਗਾ। ਤੇ ਆਪਣਾ ਬਾਈ ਕਿਆ ਕਹਿੰਦੇ ਉਹਨੂੰ, ਮਗਰਾੜ ਵੀ ਅੱਜ ਲਵਾਤੇ ਤੇ ਜੀ ਆਪਾਂ ਨੇ ਆਪਾਂ ਨੇ ਕਣਕ ਬੀਜਣੀ ਤੀ, ਉੱਥੇ ਟਾਈਮ ਹੀ ਨਹੀਂ ਲੱਗਿਆ ਉਹਨਾਂ ਦਾ। ਇੱਕ ਹੁੱਕ ਪਟਾਈ ਪਈ ਆ ਟਰੈਕਟਰ ਦੇ ਪਿੱਛੇ, ਮੈਂ ਕਿਹਾ ਤਾਂ ਮੈਂ ਵੀ ਹੁੱਕ ਆਪਾਂ ਨਵੀਂ ਲਵਾ ਲੈਂਦੇ ਆ, ਵੀ ਪੰਤਾਲੀ ਸੌ ਦੀ ਹੁੱਕ ਬਣਦੀ ਤੇ ਉਹ ਕਹਿੰਦਾ ਮੈਂ ਇਹਨੂੰ ਤੁਹਾਡੀ ਸੈੱਟ ਕਰ ਦਿੰਦਾ ਏ। ਹੁਣ ਆਪਾਂ ਨੇ ਐਡਾ ਚੁੱਲ੍ਹਾ ਕਰਾਤਾ, ਪਲੇਟਾਂ ਲਵਾਤੀਆਂ ਸਾਈਡਾਂ ਹੋਰ, ਇੱਕ ਪਿੱਚ ਪਲੇਟ ਰਖਵਾਤੀ ਉਹਦੇ ਤੇ, ਸਿੰਗਲ ਪੈਂਦੀ ਤੇ ਉਹ ਵੀ ਡਬਲ ਕਰਵਾਤੀ, ਦੋ ਜਗ੍ਹਾ ਪੈਣ ਲੱਗ ਗਈ ਉਹ। ਬਾਕੀ ਉਹ ਕੱਲ੍ਹ ਨੂੰ ਦਿਖਾਵਾਂਗੇ। ਮਗਰਾੜਾਂ ਦੀਆਂ ਵੀ ਪੱਤੀਆਂ ਐਂ ਲਾ ਕੇ ਛੱਡੀਆਂ ਹਲੇ ਉਹਨੇ, ਹਲੇ ਉਹਨਾਂ ਕੋਲ ਉੱਥੇ ਕੰਮ ਹੈ। ਮੈਂ ਕਿਹਾ ਹੁਣ ਕੱਲ੍ਹ ਨੂੰ ਆਉਂਗਾ ਮੈਂ ਮੈਂ ਹੁਣ ਬਾਈ ਮੈਨੂੰ ਕਣਕ ਬੀਜ ਆਉਣ ਦੋ ਆਪਣੀ, ਮੈਂ ਮੇਰੀ ਕਣਕ ਲੇਟ ਹੁੰਦੀ ਆ। ਤੇ ਬਾਕੀ ਬਾਈ ਛੇ ਸੌ ਅਠਵੰਜਾ ਬੀਜ ਆ ਇਹ ਜਿਹੜਾ ਆਪਾਂ ਬੀਜਣ ਲੱਗੇ ਆ,
ਮੇਰੇ ਤਾਂ ਜੰਮਣ ਲੱਗ ਗਿਆ ਬਾਈ।
ਜੰਮਿਆ ਆ ਬਸ ਠੀਕ ਆ, ਪਾਸ ਹੈ ਜੀ ਇਹ ਵੀ ਪਾਸ ਤਾਂ ਆਪਾਂ ਨੇ ਪਹਿਲਾਂ ਹੀ ਕਰ ਲਿਆ ਤਾ ਮਾਸੜ ਆ,
ਹੂੰ, ਵਾਸਤਾ ਹੋਇਆ ਮੈਂ ਤਾਂ ਜੰਮਦਾ ਵਧੀਆ ਜਣੇ। ਹੁਣ ਥੋੜੀ ਠੰਡ ਹੋਣ ਕਰਕੇ ਥੋੜਾ ਜਿਹਾ ਲੇਟ ਨਿਕਲਦੀ।
ਨਿਕਲਦੇ ਵੀ ਲੇਟ ਆ ਉਹ ਵੀ ਮਾਸੜ ਫਰਕ ਪੈ ਗਿਆ।
ਹੂੰ,
ਅੱਜ ਤਿੰਦੇ ਨੂੰ ਵੀ ਬੀਜ ਦਵਾਇਆ ਤਾਂ
ਹਾਂ ਲੱਗਿਆ ਬੀਜਣ,
ਉਹ ਬੀਜਣ ਲੱਗਿਆ ਵਾ ਅੱਜ ਤੈਨੂੰ।
ਕੀ ਹੈ ਕਣਕ ਦਾ ਕਾਹਦਾ?
ਉਹਨੇ ਮੇਰੇ ਨਾਲ ਜਵਾਨ ਕਰੀ ਤੀ ਮੈਂ ਉਹਦੇ ਨਾਲ, ਹਾਂ ਮੈਂ ਤੈਨੂੰ ਪਚਾਨਵੇਂ ਬੀਜ ਦਊਂਗਾ ਮੈਂ।
ਗੰਨੇ ਦੀ। ਠੀਕ ਹੈ।
ਉਹ ਤਾਂ ਹੈ ਬਾਈ, ਉਹ ਆਪਣੇ ਜੋਗਾ ਹੀ ਤਾਂ ਮੈਂ ਕਹਿੰਦਾ।
ਹਾਂ ਉਹਦੇ ਕੋਲ ਹੈ ਆਪਣੇ ਜੋਗਾ ਹੀ ਤਾਂ, ਫਿਰ ਵੀ ਉਹਨੇ ਮੁੰਡੇ ਨੇ ਮੇਰੇ ਕਹੇ ਨੇ ਪਰ ਦੇਤਾ, ਕਹਿੰਦਾ ਕੋਈ ਨਾ ਬਾਈ ਚਲੋ ਚਾਰ ਕੁਆਂਟਲ ਲੈ ਜਾ ਕਹਿੰਦਾ।
ਅੱਛਾ,
ਤੇ ਬਾਈ ਕਮੈਂਟ ਆਉਂਦਾ ਮਾਸੜ ਬਾਈ, ਕਹਿੰਦੇ ਪ੍ਰਧਾਨ ਨਹੀਂ ਆਉਂਦਾ ਤੁਹਾਡੀ ਵੀਡੀਓ ਮੈਂ ਬਈ ਡਿਟੇਲ ਦੋ ਮਾੜਾ ਜੀ, ਕਿਉਂ ਨਹੀਂ ਆਉਂਦਾ ਹੈਗਾ?
ਬਾਈ ਪ੍ਰਧਾਨ ਗੱਲ ਗੱਲ ਕੋਈ ਨਹੀਂ ਹੋਈ ਵੀ ਹੈਗੀ। ਮੈਨੂੰ ਪ੍ਰਧਾਨ ਵੀ ਮਿਲਿਆ, ਇਹ ਵੀ ਮੇਲੇ ਤੇ, ਇਹ ਮੇਲੇ ਤੇ ਕਹਿੰਦੇ ਯਾਰ ਪ੍ਰਧਾਨ ਪਤਾ ਨਹੀਂ ਕਾਹਤੇ ਨਹੀਂ ਆਉਂਦਾ ਹੈਗਾ ਵੀਡੀਓ ਵਿੱਚ। ਪ੍ਰਧਾਨ ਮੈਨੂੰ ਮਿਲਿਆ, ਪ੍ਰਧਾਨ ਕਹਿੰਦਾ ਯਾਰ ਉਹ ਨਹੀਂ ਬੋਲਦੇ ਹੈਗੇ।
ਲੈ
ਹੈਂ, ਗੱਲ ਮੈਨੂੰ ਇਹਨਾਂ ਦਾ ਕੋਈ ਆਪਸ ਵਿੱਚ ਪਤਾ ਨਹੀਂ ਲੱਗਿਆ ਹੈਗਾ, ਗੱਲ ਹੈ ਵੀ ਕੋਈ ਨਹੀਂ ਹੈਗੀ ਵੀ ਜਿਹੜਾ ਆਉਂਦਾ ਨਹੀਂ ਹੈਗਾ।
ਤਾਂ ਇੱਕ ਜਗ੍ਹਾ ਹੀ
ਵੀਡੀਓ ਉੱਕਣੇ ਬਣਦੀ ਮੋਟਰ ਪਰ ਜਿਹੜੀ ਅਸੀਂ ਉੱਥੀ ਬਣਾਉਂਦੇ ਆ। ਇਹਨਾਂ ਨੇ ਮੈਂ ਕਹਿੰਦਾ ਢਿੰਦੇ ਦੇ ਜਨਮ ਦਿਨ ਨੂੰ ਵੀ ਫੋਨ ਕਰ ਲਏ ਇੱਕ ਦੋ ਕੁ ਵਾਰ, ਇੱਕ ਵਾਰ ਜੈਲਦਾਰ ਵਾਲਾ ਜ਼ਿਆਦਾ ਫੋਨ ਕਰਿਆ, ਉਹ ਫੋਨਾਂ ਪਰ ਵੀ ਇੱਕ ਦੋ ਕੁ ਵਾਰ ਇਹਨਾਂ ਦੇ ਬੁਲਾਏ ਤੇ ਆਇਆ ਨਹੀਂ ਹੈਗਾ। ਫਿਰ ਅਗਲਾ ਫੋਨ ਕਰਨਾ ਤੇ ਹਟ ਗਿਆ। ਬਾਕੀ ਹੁਣ ਬਾਈ ਇਹ ਪ੍ਰਧਾਨ ਨੂੰ ਪਤਾ ਹੋ ਸਕਦਾ ਵੀ ਪ੍ਰਧਾਨ ਆਉਂਦਾ ਕਾਹਤੇ ਨਹੀਂ ਹੈਗਾ, ਕਿਆ ਗੱਲਬਾਤ ਹੈ।
ਨਾ।
ਪ੍ਰਧਾਨ ਮੈਨੂੰ ਕਹਿੰਦਾ ਮੇਰੀ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਉਹਨਾਂ ਦੀ ਗੱਲ ਵੀ ਤੁਸੀਂ ਹਟੇਗਾ ਤੇ ਇੱਕ ਦੂਜੇ ਦੇ ਲਾਉਣ ਤੇ ਗੱਲ ਦਾ ਅਸਲੀ ਦਾ ਪਤਾ ਨਹੀਂ ਹੈਗਾ ਬਈ।
ਹਾਂ
ਤੇ ਬਾਕੀ ਭਾਈ ਹੁਣ ਕਈ ਬਈ ਕਹੀ ਜਾਂਦੇ ਆਉਂਦਾ ਨਹੀਂ ਹੈਗਾ, ਕਿਆ ਗੱਲ ਹੋ ਗਈ, ਦੱਸਦੇ ਨਹੀਂ ਹੈਗੇ। ਅਸੀਂ ਤਾਂ ਤੁਹਾਨੂੰ ਦੱਸਤਾ ਵੀ ਗੱਲ ਕੋਈ ਨਹੀਂ ਹੋਈ ਵੀ ਹੈਗੀ। ਮੈਂ ਤਾਂ ਦੋਹਾਂ ਧਿਰਾਂ ਦਾ ਦੇਖ ਲਿਆ ਪੁੱਛ ਕੇ ਵੀ ਬਸ ਉਹੀ ਆਪਸ ਵਿੱਚ ਮਾੜਾ ਮੋਟਾ ਜੱਕ ਜੀ ਪਈ ਵੀ ਇਹਨਾਂ ਨੂੰ ਕਾਸੇ ਦੀ।
ਹਲਾ ਨੂੰ ਇੱਧਰ
ਤੁਹਾਨੂੰ ਬਾਈ ਪ੍ਰਧਾਨ ਦਾ ਨੰਬਰ ਦਿੰਦੇ ਆ, ਪ੍ਰਧਾਨ ਕੇ ਗੱਲ ਕਰਕੇ ਦੇਖ ਲਓ। ਬਾਕੀ ਉਹ ਸਾਨੂੰ ਤਾਂ ਆ ਕਮੈਂਟਾਂ ਵੀ ਦੱਸ ਦਿਓ ਵੀ ਹਾਂ ਪ੍ਰਧਾਨ ਭਾਈ ਆਹ ਤਕਲੀਫ ਹੈ ਪ੍ਰਧਾਨ ਨੂੰ, ਸਾਨੂੰ ਤਾਂ ਕੋਈ ਦੱਸਦਾ ਨਹੀਂ ਹੈਗਾ ਉਹ ਵੀ ਕਿਆ ਗੱਲਬਾਤ ਹੈ।
ਕਹਿੰਦਾ ਕੋਈ ਦੱਸਦਾ ਨਹੀਂ
ਤਾਂ ਬਾਈ ਉਦਾਂ ਹੀ ਮੋਟਰ ਬੈਠੇ ਹੁੰਨੇ ਆ, ਆਪਣੇ ਖੇਤਾਂ 'ਚ ਹੁੰਨੇ ਆ,
ਹਾਂ ਨਹੀਂ ਦੱਸੇ, ਮੈਨੂੰ ਵੀ ਦੱਸਦਾ ਵੀ ਆਹ
ਭਾਈ।
ਉੱਥੀ ਉੱਥੀ ਵੀਡੀਓ ਬਣਦੀ ਸਾਡੀ
ਤਕਲੀਫ ਹੈ, ਮੈਂ ਹੀ ਦੂਰ ਕਰ ਦੂੰਗਾ। ਹਾਂ
ਹਾਂ ਜਾਂਦਾ ਹੁੰਦਾ ਸਿਰ ਜਾ ਹਿਲਾ ਦਿੰਦਾ ਸੀ ਵੀ ਭਾਈ, ਹਿਲਾ ਦਿੰਦੇ ਆ ਮੈਨੂੰ ਤਾਂ
ਹਨਾ। ਅੱਗੇ ਆ ਜਾਂਦਾ, ਹੁਣ ਆਉਂਦਾ ਨਹੀਂ ਹੈਗਾ।
ਬਸ ਆਹ ਗੱਲ ਹੁੰਦੀ ਹੈ ਇਹਨਾਂ ਦੀ।
ਹਿਲਾ ਦਿੰਦਾ ਸਿਰ ਜਾ।
ਅੱਗੇ ਵੀਡੀਓ 'ਚ ਆਉਂਦਾ ਤਾਂ ਹੁਣ ਪਤਾ ਨਹੀਂ ਉਹਨੂੰ ਕਿਆ ਗੱਲ ਹੋਈ ਵੀ ਹੈ। ਹੁਣ ਉਹ ਵੀ ਦੱਸੇ ਕੋਈ ਮਾੜਾ ਮੋਟਾ ਹੀ ਮੈਨੂੰ ਹੁਣ ਆਹ ਤਕਲੀਫ ਹੈ, ਮੈਂ ਤਾਂ ਨਹੀਂ ਆਉਂਦਾ ਹੈਗਾ।
ਹਾਂ
ਫਿਰ ਅਸੀਂ ਦੂਰ ਕਰੀਏ, ਅਸੀਂ ਇਹ ਕੰਮ ਬਾਟੇ ਬੈਠੇ ਦੂਰ ਕਰਨੇ ਨੂੰ। ਮੈਨੂੰ ਦੱਸ।
ਬਈ ਤੇਰੇ ਕੰਮ ਨੂੰ ਨਹੀਂ ਗਏ, ਕਾਹ ਨੂੰ ਨਹੀਂ ਗਏ ਪ੍ਰਧਾਨ ਜੀ, ਹੈ ਕਿ ਨਹੀਂ?
ਹਾਂ
ਆ ਵੀ ਤੇਰਾ ਕਿਹੜਾ ਕੰਮ ਤੇ ਮਨਾ ਕਰਿਆ,
ਕਿ ਹਾਂ ਵੀ ਦੱਸ
ਹਾਂ ਬਾਕੀ
ਤੂੰ ਦੱਸ ਸਹੀ।
ਅਸੀਂ ਤਾਂ
ਨੰਬਰ ਤੁਹਾਨੂੰ ਇਹਦਾ ਵੀ ਦੇ ਦੇਣਾ ਜੀ ਅੱਜ ਅਸੀਂ, ਪ੍ਰਧਾਨ ਨਾਲ ਗੱਲ ਕਰਕੇ ਦੇਖ ਲਿਓ, ਪ੍ਰਧਾਨ ਦਾ ਨੰਬਰ ਹੋਊਗਾ ਜਿਹੜਾ ਆਊਗਾ ਇਹਦੇ ਵਿੱਚ।
ਚੱਲ ਪਾਈਏ ਭਾਈ, ਦਈਏ ਹਿੱਟਾ।
ਹਾਂ ਕਮੈਂਟਾਂ ਵਿੱਚ ਸਾਨੂੰ ਬਹੁਤ ਕਮੈਂਟ ਇਹੀ ਆਉਂਦੇ ਵੀ ਪ੍ਰਧਾਨ ਆਉਂਦਾ ਨਹੀਂ, ਕਿੱਥੇ ਆ ਪ੍ਰਧਾਨ, ਪ੍ਰਧਾਨ ਪਿੰਡ ਵਿੱਚ ਹੈ, ਪ੍ਰਧਾਨ ਬਾਹਰ ਵੀ ਨਹੀਂ ਗਿਆ ਹੈਗਾ, ਉਰੀ ਆ ਹਲੇ ਖੇਤੀਬਾੜੀ ਕਰਦਾ ਵਧੀਆ, ਕਣਕ ਸਰ ਹਾਂ ਕਣਕ ਵਧੀਆ ਬੀਜਦੇ ਆ ਵੀ ਸਾਰਾ ਕੁਝ ਕਰਿਆ ਵਾ, ਠੀਕ ਹੈ।
ਉਧਰ ਬਾਈ ਉਹ ਦੂਏ ਬਲੌਗ ਚ ਆਉਂਦਾ, ਉਧਰ ਦੇਖ ਕਰੋ ਪ੍ਰਧਾਨ ਅਮਨ ਦੇ ਬਲੌਗ ਚ ਆਉਂਦਾ। ਹਾਂ
ਲੈ ਵੀ ਰਾਜੀ ਤੂੰ ਰੇ ਸੱਟ ਬਾਈ, ਤੂੰ ਸੱਟ
ਵੀ ਪਤਾ ਨਹੀਂ ਕਿਆ ਗੱਲ ਹੋ ਗਈ ਭਾਈ, ਕੌਣ
ਤਾਂ ਤਾਂ ਪਤਾ ਨਹੀਂ ਬਾਈ ਕੀ ਗੱਲ ਆ, ਹੁਣ ਆਪੇ ਦੱਸੂਗਾ ਬੰਦਾ
ਰੇ।
ਆਪੇ
ਹੁਣ।
ਮੈਂ ਰੇ ਕਿਹਾ
ਦੱਸੂਗਾ।
ਹਾਂ ਤੂੰ ਰੇ ਸੱਟ।
ਸਾਡੀ ਤਾਂ ਵੀਡੀਓ ਉਹੀ ਖੇਤਾਂ 'ਮ ਹੁੰਦੀ, ਉਹੀ ਮੋਟਰ 'ਮ ਹੁੰਦੀ ਆ।
ਅਸੀਂ ਤਾਂ ਭਾਈ ਚੱਲਦਾ ਸਭ। ਹਾਂ ਆਹ ਤੁਹਾਡੇ ਸਾਹਮਣੇ ਚੱਲਦੀ ਆਪਣੇ
ਕੰਮ ਵੀ ਅਸੀਂ ਇਕੱਠੇ ਹੀ ਕਰਦੇ ਆ ਜਿਹੜੇ ਹੈਗੇ ਆ,
ਹਾਂ ਹਾਂ ਅੱਗੇ ਆ
ਰੇ ਪਾਉਣਾ ਤਾਂ ਮੈਂ
ਹੈ ਕਿ ਨਹੀਂ?
ਜਾਂਦਾ, ਆਉਂਦਾ ਨਹੀਂ ਹੁਣ ਬਸ।
ਹਾਂ
ਬਾਈ। ਅਸੀਂ ਤਾਂ ਉੱਥੇ ਨੂੰ ਵੀ ਜਦ ਆਪਣਾ ਅਪਲਾਈ ਕਰਿਆ ਏ ਕਰਤਾਰ
ਹੈਗੀ ਇਹ ਦੋ ਝੋਲੀਆਂ।
ਅਸੀਂ ਤਾਂ ਵੀ ਸਾਡੇ ਗਰੁੱਪ ਮਾ ਸਾਰੇ ਆ।
ਜਿੱਦਣ ਬਾਈ ਜਿੱਦਣ ਅਸੀਂ ਪਾਕਿਸਤਾਨ ਜਾਣਾ ਤਾਂ ਉਹ ਤੇ ਅਸੀਂ ਗਰੁੱਪ 'ਚ ਸਾਰੇ ਬੰਦੇ ਆ, ਠੀਕ ਹੈ ਨਾ, ਕਿਸੇ ਨੂੰ ਫੋਨ ਨਹੀਂ ਕਰਿਆ, ਮਾਸੇ ਵੀ ਖੜਾ ਵੀ
ਹਾਂ
ਹਾਂ
ਦਾਦੇ ਫੋਨ ਕਰਿਆ ਗਰੁੱਪ 'ਚ, ਮੈਂ ਕਰਿਆ ਵੀ ਜਿਹਨੇ ਜਾਣਾ ਵੀ ਪਾਸਪੋਰਟ ਭੇਜ ਦੋ।
ਹਾਂ
ਸਾਰੇ ਬੰਦੇ ਪਾਸਪੋਰਟ ਲੈ ਕੇ ਬਾਈ ਮੇਰੇ ਕੋਲ ਆ ਗਏ ਸਾਰੇ ਇਹ, ਠੀਕ ਹੈ। ਹੁਣ ਜਿਹੜਾ ਜਾਣਾ ਹੋਊਗਾ ਆ ਗਿਆ, ਨਹੀਂ ਜਾਣਾ ਨਹੀਂ ਆਇਆ ਅਗਲਾ।
ਹਾਂ
ਮੜੇ ਜੇ ਪਾਈ ਯਾਰ ਇੱਧਰ
ਬਈ ਹੁਣ ਇੱਕ ਦੋ ਤਿੰਨ ਚਾਰ ਪੰਜ, ਪੰਜ ਘਿਆਰੇ ਹੋ ਗਏ ਨਾ।
ਜਾਇਆ ਪਾ। ਹੂੰ
ਹਾਂ ਆਲਦਾ ਯਾਰ ਛੋਟੇ ਆ, ਗੱਭੇ ਵਾਲੇ ਇੱਕ ਜੀ ਆ।
ਆਲੇ ਵਾਲੇ ਛੋਟੇ ਬਣਾਏ, ਗੱਭੇ ਇੱਕ ਬਣ ਜਾਣਾ ਇਹਨਾਂ ਦਾ, ਆਲੇ ਦੁਆਲੇ ਇੱਕ ਬਣ ਜਾਣਾ।
ਹਾਂ
ਇਹਨਾਂ ਦੀ ਇੱਕ ਫਾਂਟ ਕਰੋ ਬਸ।
ਇੱਕ ਦੋ ਤਿੰਨ ਚਾਰ ਪੰਜ ਬਣ ਗਏ।
ਉਹ ਬੀਜ ਬੂਜ ਦੱਸ ਦੋ ਭਾਈ, ਬੀਜ ਕਿਹੜਾ ਇਹ, ਕਿਆ ਕਰਦੇ ਆ?
ਬੀਜ ਇਹ ਛੇ ਸੌ ਅਠਵੰਜਾ ਜੀ, ਲੇਟ ਬੀਜ ਆ ਇਹ।
ਛੇ ਸੌ ਉਣੰਜਾ
ਹਾਂ ਜਿਹੜੀ ਕਣਕ ਐ ਇੰਨੀ ਲੇਟ ਤਾਂ ਨਹੀਂ ਹੈਗੀ, ਚੱਲ ਹੁਣ ਪਿਆ ਇਹਨਾਂ ਕੋਲ, ਇਹਨਾਂ ਨੇ ਬੀਜ ਦੇਣਾ, ਝਾੜ ਵਧੀਆ ਨਿਕਲਦਾ ਇਹਦਾ ਵੀ, ਇਹ ਬੂਟੇ ਵਾਲੇ 'ਚ ਵੀ ਕਾਮਯਾਬ ਹੈ।
ਨਾਲੇ ਹੁਣ ਦਸ ਦਸ ਦਿਨ ਤਾਂ ਜੰਮਣੇ ਨੂੰ ਲੇਟ ਲੱਗ ਰਹੀ, ਦਸ ਬਾਰਾਂ ਦਿਨ
ਹਾਂ
ਉਹ ਲੱਗਣਾ ਹੁਣ, ਮੌਸਮ ਬਦਲ ਗਿਆ।
ਵੀ ਠੰਡ ਹੋ ਗਈ।
ਹੁਣ ਇਹ ਦੋ ਝੋਲੀਆਂ ਭਰ ਲਿਆ, ਪਰ ਦੋ ਰਹਿ ਗਈਆਂ।
ਹਾਂ, ਦੋ ਤੇ ਜਾਂ ਵੱਧੇ ਐ, ਵੱਧ ਆ ਦੋ।
ਹੈਂ,
ਛਿੱਟਾ ਦੇਣਾ ਮਾਸੜਾ, ਛਿੱਟਾ ਦੇ ਕੇ ਰੋਟਾ ਮੇਰ ਦੇਣਾ।
ਛਿੱਟਾ ਦੇਣਾ ਛਿੱਟਾ ਹੈ, ਛਿੱਟਾ ਦੇ ਕੇ ਰੂਟਾ ਬੀਟਰ ਫੇਰ ਦੇਣਾ। ਖੇਤ ਵਧੀਆ ਬਣਾ ਵਾ, ਗਿੱਲ ਬਥੇਰੀ ਹੈ ਨਾਲੇ।
ਬਸ ਦੋ ਹੀ ਰੱਖ ਲਾ, ਉਹ ਦੋ ਹੀ ਰੱਖ ਲੈ
ਮੈਂ ਖੇਤ ਤਾਂ ਵਧੀਆ ਬਣਾਤਾ ਨਾ।
ਇਹਦਾ ਗਿੱਲ ਘੱਟ ਹੋਵੇ ਤਾਂ ਹੈ।
ਦੋ ਹੀ ਐ ਤੇਰੇ ਪਾਸ ਥੋੜੇ ਜ਼ਿਆਦਾ, ਮੇਰੇ ਪਾਸ ਘੱਟ ਐ।
ਕੱਲ ਉੱਧਰ ਵੀ ਬੀਜਣੀ ਆ ਮਾਸੜ, ਉੱਧਰ ਵੀ ਬੀਜਣੀ ਆ, ਕੱਲ ਨੂੰ ਦੇਖਦੇ ਆ।
ਅੱਛਾ, ਇੱਕ ਝੋਲੀ ਇੱਕ ਕਿਆਰੇ ਦੀ ਬਣਦੀ ਹੈ, ਥੋੜਾ ਜਿਹਾ ਬਚ ਜਾਊਗਾ ਜਦ ਕਰ ਦਾਂਗੇ ਫਿਰ।
ਉਹ ਤੁਸੀਂ ਸਾਹਿਬ ਨੇ ਕਣਕ ਕਣਕ ਭਾਈ ਡਾਇਆ ਪਾਇਆ,
ਨਾ ਉਹਦੇ ਹੱਥ ਵੀ ਘਟਾਇਆ।
ਉਹ ਡਾਏ ਵਾਲਾ, ਅਸੀਂ ਕਣਕ ਵਾਲੇ ਐ।
ਦੋਏ ਕਣਕ ਵਾਲੇ ਤੁਸੀਂ।
ਹਾਂ,
ਹਾਂ,
ਮੈਂ ਵੀ ਦੇ ਦਿੰਦਾ ਕਣਕ ਦਾ ਛਿੱਟਾ।
ਲੈ ਲੈ ਲੈ, ਅਸੀਂ ਨਹੀਂ ਕਹਿੰਦੇ ਭਾਈ ਤੂੰ ਦੰਦਾ ਨਹੀਂ ਛਿੱਟਾ, ਤੂੰ ਦੰਦਾ ਕਣਕ ਦਾ।
ਚੱਲ ਚੱਲ ਤੂੰ ਕਿ ਡਾਇਆ ਤੇ
ਹਾਂ,
ਕੰਮ ਤੇ ਨਾ ਡਲੀ ਜਾਇਆ ਕਰ।
ਅਸੀਂ ਨਹੀਂ ਕਹਿੰਦੇ, ਤੂੰ ਕਾਰੀਗਰ ਆ ਬੰਦਾ ਹੈ ਕਿ ਨਹੀਂ?
ਹਾਂ,
ਕਾਰੀਗਰ ਹੈ।
ਦੋ ਤਿੰਨ ਵਜੇ ਗੇਰਦਾ ਇੱਧਰ ਤੇ ਚਲੀ ਜਾਂਦਾ, ਉੱਧਰ ਤੇ ਇੱਧਰ ਨੂੰ ਆ ਜਾਣਾ। ਜਿਹੜੀ ਜਿੰਨੀ ਕੁ ਬਚੀ ਦੀ ਹੁਣ ਪੰਜ ਕਿੱਲੋ ਕਣਕ ਹੋਣੀ ਹੈ, ਇੱਕ ਕਿਆਰੇ 'ਚ ਗੇਰਿਆ ਇਧਰੇ ਤੱਕ।
ਕਿੰਨੇ ਕਿਲੋ ਬੀਜ ਪਾਇਆ ਭਾਈ?
ਸੱਠ ਕਿੱਲੋ
ਬੀਜ ਪਾਇਆ ਸੱਠ ਕਿੱਲੋ ਛੇ ਵਿੱਘੇ 'ਚ, ਸਮਝਿਆ
ਵਿੱਚ ਦਾਣਾ ਵੀ ਥੋੜਾ ਜਿਹਾ ਉਹ ਤਾ ਇਹਦੇ ਚ
ਹਾਂਜੀ,
ਕਿਆ ਦਾ
ਕੱਟਿਆ ਜਿਹਾ ਦਾਣਾ ਵਿੱਚ ਵਿੱਚ ਮਾੜਾ।
ਉਹ ਫੇਰ ਵੀ ਘੱਟ ਪਿਆ ਹੈ ਥੋੜਾ ਜਿਹਾ। ਹੁਣ ਪਾਉਣਾ ਤਾਂ ਚੱਲ ਪੰਤਾਲੀ ਤੀਹ ਪੈਂਤੀ ਪੈਂਦਾ, ਪੈਂਤੀ ਤੱਕ ਹੀ ਪੈ ਜਾਂਦਾ। ਜਿਹੜੇ ਖੇਤ ਸਾਫ਼ ਉਹਨਾਂ ਵਿੱਚ ਪੈਂਦਾ, ਜਿਹੜੇ ਡਰਿੱਲ ਗਲ ਬੀਜਦੇ ਆ। ਹੁਣ ਛਿੱਟੇ ਵਾਲੀ, ਜਿਹੜੀ ਛਿੱਟੇ ਵਾਲੀ ਤੇ ਅਸੀਂ ਪੰਜਾਹ ਪਾਉਂਦੇ ਰਹੇ ਪਹਿਲਾਂ ਖੇਤ 'ਚ, ਤਾਂ ਪੂਰੀ ਜੰਮਦੀ ਸੀ।
ਇਹ ਵੀ ਤਾਂ ਹੁਣ ਪੰਜਾਹ ਬਣੀ ਆ।
ਪੰਜਾਹ ਦਾ ਬਣੀ ਖੇਤ ਬੂਟੇ ਵਾਲਾ, ਬੂਟੇ ਵਾਲੇ ਖੇਤ ਵਿੱਚ ਸੱਠ ਕਿੱਲੋ ਚਾਹੀਦੀ, ਦਸ ਕਿੱਲੋ ਹੋਰ ਵੱਧੀ ਚਾਹੀਦੀ ਹੈ। ਇਹ 'ਚ ਕਣਕ ਤਿੱਖੜਦੀ ਨਹੀਂ ਹੈਗੀ। ਇਹ ਜਿਹੜੀ ਜੰਮ ਗਈ ਸ਼ੌਰੇ ਵਿੱਚ, ਉਹਨੇ ਤੀਹ ਲੀਆਂ ਜਾਣਾ ਸਿੱਧੀ ਉੱਪਰ।
ਉਹ ਦਾਣੇ ਪਰ ਤਾਂ ਦਾਣਾ ਚੜਿਆ ਪਿਆ, ਦਾਣੇ ਪਰ ਤਾਂ ਦਾਣਾ ਚੜਿਆ ਪਿਆ।
ਹੈਂ, ਚੱਲ ਠੀਕ ਹੈ।
ਮੈਂ ਦੇਖਦਾ ਸਹੀ ਕਿਵੇਂ ਪਿਆ,
ਡਾਇਆ ਵੀ ਤੈਨੂੰ ਦਾਣੇ ਦੇਖਦਾ, ਉਹਦੇ ਡਾਏ ਜਿੱਡਾ ਹੀ ਦਾਣਾ ਇਹਦਾ ਰੇਹ ਆ ਪਿਆ ਅੱਧਾ।
ਆਹੋ ਫਿਰ। ਹਾਂ, ਉਹਦਾ ਕਣਕ ਤਾਂ ਪਛਾਣ ਨਹੀਂ
ਲੈ ਕਣਕ ਕਿੱਥੇ ਪਛਾਣੂ, ਮੈਂ ਤਾਂ ਡਾਇਆ ਦੇਖਦਾ ਸਾਰਾ ਪਿਆ।
ਭਾਈ, ਇੰਨੀ ਕਿੰਨੀ ਤਾਂ ਹੈਗੀ ਮੇਰੀ।
ਲੈ ਬਸ ਕਰ, ਚੱਲ ਠੀਕ ਹੈ, ਤੁਹਾਨੂੰ ਸਹੀ ਚਾਹੀਦੀ ਵਾ, ਠੀਕ ਹੈ
ਹਾਂ, ਪੰਜਾਹ ਕਿੱਲੋ ਬਹੁਤ ਹੈ ਯਾਰ, ਕਿੱਲੇ ਦੀ ਪੰਜਾਹ ਕਿੱਲੋ ਥੋੜੀ ਛਿੱਟੇ ਨੂੰ। ਛੋਟੀ ਜ਼ਮੀਨ ਹੈ, ਡਾਕਰ ਰੱਖ ਲੈਂਦੀ ਨੇ, ਕਿਹੜਾ ਦਾਣਾ ਰੱਖਣਾ।
ਠੀਕ ਹੈ ਠੀਕ ਹੈ, ਵਧੀਆ ਭਾਈ ਮੰਨਦੇ ਆ।
ਇਹ ਤਾਂ ਸਰਬਲਾ ਵਾਂਗ ਜੰਮੀ। ਹੁਣ ਬਾਕੀ ਤੇਰੇ ਛਿੱਟੇ ਪਰ ਡਿਪੈਂਡ ਆ ਵੀ ਤਾਂ ਕਿਵੇਂ ਛਿੱਟਾ ਦਿੱਤਾ।
ਨਾ ਮੈਂ ਤਾਂ ਕੁਝ ਵੀ ਨਹੀਂ ਦਿੱਤਾ, ਮੈਂ ਤਾਂ ਇਹ ਕਰਨੈਲ ਕਿ ਨਹੀਂ ਦਿੱਤਾ, ਤੁਹਾਡਾ ਦਿੱਤਾ ਹੀ ਨਹੀਂ ਹੈਗਾ।
ਮੈਂ ਤੁਹਾਡੇ ਖੇਤ ਤੋਂ ਮੈਂ ਗੁਆਂਢੀ ਕਿ ਨਹੀਂ ਮਾਰ ਗਿਆ ਮੁੱਠੀ ਭਰ ਭਰ ਕੇ।
ਹਾਂ, ਉਹਦਾ ਹੁਣ ਜੱਬੇ ਤੇ ਪਤਾ ਲੱਗੂਗਾ ਵੀ ਕਿੱਧਰ ਮਾਰੀ ਆ।
ਹਾਂ ਹਾਂ, ਜੰਮੇ ਨੂੰ ਪਤਾ ਲੱਗੂਗਾ।
ਖਬਰੇ ਗੁਆਂਢੀਆਂ ਵਾਲੀ ਕੰਮ ਹੋਣਾ ਵੀ ਉੱਧਰ ਗਏ।
ਆਹ ਦੇਖ ਲਓ ਬਾਈ, ਆਹ ਹਾਲ ਹੈ। ਅੱਧੇ ਖੇਤ ਚਿੱਟਾ ਤੋਂ ਹਾਲ ਹੁਣ ਕਹਿੰਦਾ ਤਾਂ ਪਤਾ ਚਿੱਟਾ ਕਹਿ ਦਿੱਤਾ ਹੋਣਾ। ਸਾਰੀ ਕਣਕ ਨਿਬੜ ਗਈ, ਨਾਲੇ ਹਲੇ ਕਿੱਲਾ ਕਰਿਆ ਬਸ।
ਹੁਣ ਮੈਨੂੰ ਹੋਰ ਸਕੀਮ ਦੇ
ਕੱਲ ਉਹ ਵੀ ਬੀਜਣਾ,
ਹਾਂ ਹਾਂ,
ਹੋਰ ਰਾਜੇ। ਹੁਣ ਇਹਦੇ ਮੈਨੂੰ ਅੱਗੇ ਦਾ ਪਾਉਂਦੇ ਆ ਲੈਣਾ ਚ ਵੱਟ,
ਗੱਬੇ ਪਾ ਦੇ ਹੁਣ।
ਹੁਣ ਗੱਬੇ ਤਵੀਆਂ ਵਾਲੇ ਜਿੰਦੇ ਨਾਲ ਪਾਉਂਦੇ ਲੈਣਾ ਵਾਲਾ ਲੈਂਦੇ ਮਿੱਟੀ, ਕਣਕ ਜੰਮੇ ਆਉਣੀ ਬੂਟਿਆਂ 'ਚ, ਨਾਲੇ ਪਾਣੀ ਲੱਗਦਾ ਰਹੂਗਾ ਬੂਟਿਆਂ ਨੂੰ।
ਹਾਂ, ਜਾਣੀ ਇਹਦੇ ਪਰ ਵੀ ਜਿੰਦਾ ਘੁੰਮਣਾ ਲੈਣਾ ਪਰ ਵੀ ਇਹਦੇ ਤੇ ਮਿੱਟੀ ਐ ਗਿਰੀ ਆ ਉੱਪਰ ਚੱਕ ਚੱਕ।
ਹਾਂ ਬਸ ਠੀਕ ਨੀ, ਉੱਠਦੀ ਸਾਰ ਸਾਜਰੀ ਉਰੇ
ਕਣਕ ਦੱਬ ਹੋ ਜੂਗੀ, ਜੰਮੇ ਹੋਗੀ ਨਾ।
ਹਾਂ, ਗਿੱਲੀ ਮਿੱਟੀ ਗੇਰਿਓ ਬਲਾ, ਰਾਤ ਨੂੰ ਗੇਰ ਦਿਓ। ਹਾਂ, ਫਿਰ ਤਾਂ ਹੀ ਆ, ਨਹੀਂ ਭੁੱਬਲ ਗੇਰੀ ਵੀ ਤਾਂ ਕਿਆ ਪਤਾ ਦਿਨ ਚ ਸੁੱਕ ਜਾਣੀ ਮਿੱਟੀ, ਉਦੋਂ ਹੀ ਉੱਪਰ ਗੇਰਨੀ ਜਾ ਕੇ।
ਆਦਾ ਹੈ। ਹਾਂ ਸਾਜਰੀ ਆਉਣਾ ਪੈਣਾ, ਗਰਿੰਦਰ ਛੱਡਣਾ ਪੈਣਾ ਜਾ ਕੇ।
ਤੇ ਗੱਬੇ ਤਾਂ ਜ਼ਰੂਰ ਡੌਲ ਪਾਉਣੀ ਆ, ਜੇ ਜਿੰਦਾ ਸਾਰੀ ਪਰ ਘੁੰਮਣਾ ਫਿਰ ਡੌਲੇ ਇਹਦੇ ਵਿੱਚ ਲਾ ਦੇ ਬੂਟਿਆਂ 'ਚ।
ਲੈ ਹੁਣ ਕਿਆਰੇ ਤੂੰ ਕਿਆ ਬਣਾਉਂਗਾ?
ਠੀਕ ਨਹੀਂ ਮਾਸੜ?
ਇੱਕ ਦੋ ਤਿੰਨ, ਦੋ ਤਿੰਨ ਚਾਰ ਪੰਜ ਛੇ ਕਿਆਰੇ ਹੋ ਗਏ।
ਬੂਟਿਆਂ 'ਚ ਡੌਲ ਫਿਰ ਠੀਕ ਆ, ਇੰਨੇ ਤਾਂ ਕਿਆਰੇ ਬਣਨਾ ਹੀ ਆ। ਹੂੰ
ਫੇਰ ਬਣਨੇ ਆਪਣੇ ਇੱਕ ਇੱਕ ਦੋ
ਦੋ ਤਿੰਨ
ਮਾਸੜ ਕਿਆਰੇ ਇੱਕ, ਮੇਰੀ ਗੱਲ ਸੁਣ, ਇੱਕ ਇੱਕ ਲਾਈਨ ਛੱਡ ਕੇ ਇੱਕ ਤਾਂ ਉਹ ਉੱਥੇ ਡੌਲ ਪਾ ਬੂਟਿਆਂ 'ਚ ਇਹਦੇ 'ਚ, ਠੀਕ ਆ, ਇੱਕ ਉਹ ਗਾਹਾਂ ਵਾਲੇ 'ਚ ਪਾ ਦੇ, ਤਿੰਨ ਕਿਆਰੇ ਬਹੁਤ ਆ, ਪੱਧਰਾ ਦਾ ਪਾਣੀ ਜਾਂਦਾ।
ਤਿੰਨ ਚਾਰ, ਫੇਰ ਚਾਰ ਬਣਨੇ ਆ। ਉਹ ਤੂੰ ਜਿਹੜੀ ਗੱਲ ਕਹਿੰਦਾ ਉਹਨੂੰ ਮੰਨ ਲੈ ਕਰ। ਛਿਆ ਬੂਟਿਆਂ ਨੂੰ ਪਾਣੀ ਲੱਗੂਗਾ ਨਾਲ, ਐ ਨਾਲ ਜੜ ਥਾਈ ਜਾਊ ਰੇਹ ਨਾਲ ਦੀ ਨਾਲ ਗਿਰੇ
ਉਹ ਤਾਂ ਫਿਰ ਜਾਣਾ ਹੀ ਆ।
ਉਹ ਜੜ ਜੋੜ ਦਾ ਤਾਂ ਚੱਕਰ ਕੋਈ ਨਹੀਂ ਹੈਗਾ, ਜਾਂ ਪਾਣੀ ਦਾ
ਚੱਲੂਗਾ।
ਮੈਂ ਤੈਨੂੰ ਗੱਲ ਤੂੰ ਮੇਰੀ ਨਹੀਂ ਸਮਝਦਾ, ਮੈਂ ਮੈਂ ਕਿਆ ਕਹਿੰਦਾ, ਮੈਂ ਤੈਨੂੰ ਕਹਿੰਦਾ ਵੀ ਆਹ ਕਿਆਰਾ ਹੋ ਗਿਆ ਮਾਸੜ ਛੋਟਾ, ਇੱਕ ਆਹ ਹੋ ਗਿਆ, ਆਹ ਕਿਆਰੇ 'ਚ ਲਾਈਨ ਪਾ ਬੂਟਿਆਂ 'ਚ ਪਾ ਦੇਣੀ ਡੌਲ, ਉਹ ਬੂਟਿਆਂ 'ਚ, ਉਹਦੇ ਬਾਅਦ ਇੱਕ ਲਾਈਨ ਛੱਡ ਕੇ ਅਗਲੇ 'ਚ ਪਾ ਦੇਣੀ, ਫਿਰ ਠੀਕ ਨਹੀਂ ਆਏ?
ਗਹਿਰੇ ਜਾਣਾ ਡੌਲ ਦੇ, ਜੜਾਂ ਤਾਂ ਬਥੇਰੀ ਦੂਰ ਤੱਕ ਗਈਆਂ ਵੇਦੀਆਂ। ਹਾਂ ਹੂੰ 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 ਹਾਂ ਠੀਕ ਹੈ,
ਆਏ ਤਾਂ ਇੱਕੇ ਡੋਲ ਪਾ ਦੇ, ਇੱਕ ਵੀ ਲੋਟ ਹੈ।
ਦੋ ਡੋਲ
ਇਹ ਤਾਂ ਪਾਣੀ ਕੰਪਿਊਟਰ ਖੇਦਾ ਇੱਕ ਹੀ ਜਾਂਦਾ ਸਾਰੇ ਮਾ, ਡੌਲੇ ਇੱਕ ਪਾ ਦੇ ਗੱਬਲੇ ਮਾ।
ਠੀਕ ਹੈ।
ਇੱਕ ਜ਼ਰੂਰ ਪਾਉਣੀ, ਤਿੰਨ ਦੋ ਡੋਲਾਂ ਪਾ ਦੇਣੀਆਂ, ਇੱਕ ਉਹ ਪਾ ਦੇਣੀ, ਇੱਕ ਇਹ 'ਚ ਪਾ ਦੇਣੀ।
ਚੱਲ ਠੀਕ ਆ ਭਾਈ, ਜਿੱਦਾਂ ਤੇਰੀ ਸਲਾਹ ਉਪਣਾ ਕਰ
ਗੱਬੇ ਵਾਲੇ ਮੈਂ ਮਿੱਟੀ ਉਹ ਤਾਂ ਗੇਰ ਨਹੀਂ, ਚੱਲ ਮਿੱਟੀ ਤਾਂ ਮੈਂ
ਇਹਨਾਂ ਵਿੱਚ ਮਿੱਟੀ ਗੇਰੂੰਗਾ ਫਿਰ। ਚੱਲ ਗੇਰ,
ਉਹ
ਵਿੱਚ ਟਰੈਕਟਰ ਬਾੜਨੇ ਤੇ ਕਹਿੰਦਾ ਵਿੱਚ ਹੋਰੇ ਲੋਡ ਹੋ ਜਾਣਾ ਟਰੈਕਟਰ ਦਾ,
ਠੀਕ ਹੈ ਠੀਕ।
ਕੁਛ ਨਹੀਂ, ਸਭ ਕਣਕ ਜਾਂਦੇ ਹੋਰ ਲੋਟ ਕਿਆ ਹੋ ਜਾਣਾ ਇਹਨੇ, ਦੇਖਾਂਗੇ ਜੇ ਟਾਈਮ ਹੋਇਆ।
ਜੇ ਕਿਆਰੇ ਕਿਆਰੇ ਮੈਂ ਡੋਲ ਪਾਈ।
ਹੁਣ ਤੂੰ ਕਰ ਸਟਾਰਟ ਇਹਨੂੰ, ਸਮਾਨ ਤਾਂ ਇਕੱਠਾ ਹੋ ਗਿਆ, ਸਮਾਨ
ਤੂੰ ਸਮਾਨ ਜਿਹਾ ਇਕੱਠਾ ਕਰਨ ਚੱਲਿਆ ਮੈਂ ਬਾਰਾਂ।
ਚੱਲ ਚੱਲ ਚੱਕ ਸਮਾਨ ਫਿਰ, ਇਹਨੂੰ ਵਾਹੁਣ ਦੇ। ਹੁਣ ਤਾਂ ਦਿਨ ਛਿਪਦਾ ਚੜਦਾ ਨਹੀਂ ਹੈਗਾ।
ਚੱਕ।
ਮਸੜਾ ਐਡਾ ਕਿਆਰਾ ਤਾਂ ਚਾਹੀਦਾ ਹੀ ਆ ਯਾਰ,
ਠੀਕ ਹੈ,
ਉਹ ਫੇਰ ਵੀ ਤਾਂ ਐਡਾ ਹੀ ਬਣਨਾ ਆ ਵੀ ਤੂੰ ਸਮਝਦਾ ਨਹੀਂ ਗੱਲ।
ਫਿਰ ਆ ਤਾਂ ਕਿਆਰੀਆਂ ਕਿਆਰੀਆਂ ਮਾਂਜਣੀਆਂ ਯਾਰ,
ਦੇਖ ਉਰੇ ਉਰੇ ਕਿਆ ਹੈਗਾ, ਕਿਆਰੀ ਕਿਹੜੀ ਬਣਨੀ ਆ? ਇੱਥੇ ਵੱਟ ਆਉਣੀ ਐ ਉਰੇ, ਦੇਖ ਇੱਧਰ ਉਰੇ ਵੱਟ ਆਉਣੀ ਆ, ਉਹ ਨੱਕੇ ਤੇ ਸਿੱਧਾ ਪਾਣੀ ਐ ਨੂੰ ਚਲੇ ਗਿਆ ਕਿ ਹਾਲ ਤੇ ਆਹ ਹਾਲ ਤੇ
ਸਾਰੀ ਪੱਟ ਦੇਣੀ ਜਿੰਦੇ ਨੇ ਗੱਬੇ ਤੇ। ਮੈਂ ਤਾਂ ਕਹਿੰਦਾ ਜੇ ਸਾਫ ਖੇਸ ਹੋਵੇ ਮਾਸੜ ਫਿਰ ਤਾਂ ਹੈਗਾ ਵੀ ਆ।
ਜਿਹੜਾ ਅਠਾਰਾਂ ਹਜ਼ਾਰ ਰੁਪਇਆ ਲਾਇਆ ਕਾਤੇ ਉਹ
ਮੈਂ ਇਹ ਕਹਿੰਦਾ ਵੀ ਵਿੱਚ ਜਿਹੜੀ ਛੌਰੇ ਵਾਲੀ ਡੋਲ ਲੱਗ ਜੂਗੀ ਗੱਬੇ ਤਾਂ ਕਣਕ ਸਹੀ ਜੰਮੇ ਆਊਗੀ ਡੋਲ 'ਚ।
ਉਹ ਬੱਸ ਕਰੇ ਕਰ ਯਾਰ,
ਗੱਬੇ ਸਾਰੀ ਕਣਕ ਪੱਟ ਕੇ ਇਹਨੇ ਐ ਉੱਪਰ ਸਿੱਟ ਦੇਣੀ ਜਿੰਦੇ ਨੇ।
ਲੱਗ ਜੂਗਾ ਕੱਲ ਨੂੰ, ਕੱਲ ਨੂੰ ਲੱਗ ਜੂਗੀ।
ਹੈਂ ਆਪ ਨੂੰ ਨਹੀਂ ਲਾਉਣਾ ਦੋ ਡੋਲਾਂ
ਆਹ ਡਾਇਆ ਬਜਾਇਆ ਕਾਤੇ ਐ ਸੁਪਰ, ਆਹ ਕਾਤੇ ਬਜਾਇਆ ਤੈਂ?
ਕਿਹੜਾ ਕਿਤੇ ਥੋੜਾ ਰਹਿ ਗਿਰਿਆ, ਹੁਣ ਬਚ ਗਿਆ ਇੰਨਾ ਕੁ।
ਆਹ ਬੱਸ ਕਰੇ ਗੱਲ, ਦੇਖੋ ਦੋ ਕਿਲੋ ਬਜਾ ਕੇ ਲੈ ਚੱਲਿਆ।
ਪਤਾ ਪਤਾ ਹੀ ਨਹੀਂ ਇਹਨੂੰ ਹੈਗਾ ਵੀ ਇਹ ਬਚਿਆ।
ਚੱਲ
ਇਹਦੇ ਭਾਵੇਂ ਖਾਣੀ ਨਹੀਂ
ਮਾਸੜ ਨੀਰਾ ਸੁਪਰ ਆ ਯਾਰ ਇਹ ਕਿੱਡਾ।
ਉਹ ਤਾਂ ਕਿਹਾ ਸੋਭਾ ਥੋੜਾ ਦੰਦਿਆ ਵੜਦਾ ਦੋ ਕਿਲੋ, ਹੁਣ ਇੱਥੇ ਥੈਲਾ ਰੋਲਦਾ ਫਿਰੀ ਜਾਣਾ। ਹਾਂ ਦੋ ਕਿਲੋ ਥੈਲਾ ਰੋਲਦਾ ਫਿਰੀ ਜਾਣਾ, ਦੇਖ ਲੈ ਰੇ ਬਜਾਈ ਬੈਠਾ।
ਉਹ ਮੈਂ ਉੱਥੇ ਬਚਾਇਆ ਤਾਂ ਮੈਂ ਉਹਦੇ ਗੇਰ ਦੂੰਗੇ।
ਲੈ
ਫੋਨ ਕਰ ਲਿਆ ਫੋਨ ਚੱਲ।
ਉਹਨਾਂ ਚ ਗੇਰਨੇ ਨੂੰ ਬਚਾਇਆ ਤਾਂ ਵੀ ਛੱਡਦੇ ਮੈਨੂੰ ਤੇ ਜਿਹੜੇ ਛੋਲੇ ਯਾਰ ਬਹੁਤ ਲਾਈ ਹੋਈ ਆ, ਮੈਂ ਸੁੱਟ ਦੂੰਗਾ ਮਾੜਾ ਮਾੜਾ ਗੜਾਈ ਜੀ
ਅੱਛਾ,
ਗੇਰ ਤੇ ਮੰਨੂ ਦਾ।
ਦਿਮਾਗ ਮੁੰਡੇ ਦਾ ਬਹੁਤ ਆ ਬਾਈ।
ਮਰਜ਼ੀ ਹੈ ਇਹਦੀ ਭਾਈ, ਉਹ ਮਰਜ਼ੀ ਹੈ ਇਹਦੀ।
ਹੈਂ ਨਾ ਮਰਜ਼ੀ ਤਾਂ ਤੇਰੇ ਨਾਲ ਆ ਬਾਈ, ਜੇਕਰ ਤੂੰ ਕਹਿਣਾ ਉੱਕੜੇ ਕਰੀ ਜਾਣਾ ਸੀ ਤਾਂ ਹੁਣ ਡਰ ਲੱਗਦਾ ਬਾਈ। ਹਾਂ, ਕਿਆ ਪਤਾ ਭੱਜ ਜਾਣਾ, ਮੈਂ ਨੀ ਟਰੈਕਟਰ ਚਲਾਉਂਦਾ, ਬੀਜ ਲਓ, ਫਿਰ ਅਸੀਂ ਕੀ ਕਰੂੰਗੇ?
ਲੈ
ਠੀਕ ਨਹੀਂ ਬਾਈ? ਮੈਂ ਕਿਆ ਪਤਾ ਤਾਂ ਆਕੜ ਕੇ ਭੱਜ ਜਾਣਾ ਵੀ ਚਲਾ ਲਓ ਟਰੈਕਟਰ। ਇਹਨੂੰ ਆਇਆ ਵੀ ਇਹਨਾਂ ਨੂੰ ਗੇਰਾਂ ਦਾ ਨਹੀਂ ਪਤਾ ਕਿੱਧਰ ਪੈਂਦੇ ਆ।
ਨਾ ਨਾ
ਆਹ ਗੇਰੇ ਵਾਲੇ ਰੂਲਾ ਵਿੱਚ।
ਫੋਰਮੈਨ ਵਾਲਾ ਲਿਆਇਆ ਤਾਂ ਮੈਂ ਖੜੀ ਟਾਪ ਦੀ ਆ ਗਈ।
ਅੱਛਾ
ਆਪਣੇ ਵਾਲਾ ਪਿਆ ਹੈ, ਲਵਾਈ ਨਹੀਂ ਹੋਇਆ, ਰੂਲਾ ਨਾਲ ਮਿਲਿਆ ਨਹੀਂ ਤਾਂ ਉਹ ਲਵਾਈ ਨਹੀਂ ਹੋਇਆ, ਟਾਈਮ ਹੀ ਨਹੀਂ ਲੱਗਿਆ।
ਹਾਂ,
ਗਾਂ ਨੂੰ ਦੇਖੂਗੇ ਹੁਣ
ਉਹ ਇਹਨੂੰ ਸਾਫ਼ ਤਾਂ ਕਰ ਲੈ ਠੰਡੇ ਤੇ।
ਇੱਥੇ ਕਰ ਦੇਣਾ ਅੱਜ ਸਾਫ ਨੇ।
ਉਹਨਾਂ ਲਿਪਟੀਆਂ ਵਾ ਪੱਤੀਆਂ ਨੂੰ ਕੱਪੜਾ ਲਿਪਟਿਆ ਹੋਇਆ ਉਹਨਾਂ ਕੇ ਉਧਰ ਨਾ
ਕਿਹੜੀ ਪੱਤੀ ਇੱਕੇ ਆਹੀ ਆਹੀ ਲੀਰ ਦੀ ਆ ਬਸ, ਚਾਰ ਸਿਆੜਾਂ ਦੀ ਇਹ ਵੀ ਖੁੱਲ ਜਾਣੀ।
ਸਾਰੇ ਉਹਨਾਂ ਦੇ
ਹਾਂ ਗਾਣਾ ਦੇਖੀ ਮਾੜਾ ਜਿਹਾ ਨਿਕਲਦਾ ਨਹੀਂ, ਗਾਹਾਂ ਦੇਖੀ ਤਾਂ ਘੱਟ ਲੱਗਿਆ।
ਹੈ ਰਾਜੇ,
ਰੂਲੇ ਦਾ ਫਰਕ ਹੈ, ਮੈਨੂੰ ਆ ਘੱਟ ਲੱਗਦਾ ਇਹਦਾ, ਇਹ ਤੱਗੀਆਂ ਛੱਡਦਾ ਵਿੱਚ।
ਉਹ ਇੱਥੇ ਮਿੱਟੀ ਚੱਕੀ ਵੀ ਤਾਂ ਹੋਇਆ ਪਿਆ ਮਾੜਾ ਜਿਹਾ, ਇੱਥੇ ਮਿੱਟੀ ਚੱਕੀ ਵੀ ਹੈ ਕਰਾਹ ਨਾਲ ਥੋੜਾ, ਬਾਕੀ ਠੀਕ ਹੈ ਦੇਖ ਲੈ। ਹੋ ਜਾਣਾ ਦੂਆ ਗੇੜਾ ਆਉਣਾ ਇਹਨੇ, ਦੋ ਦੋ ਗੇੜੇ ਆਉਣੇ ਉਹ ਮੈਂ ਠੀਕ ਹੈ, ਮੈਂ ਦੋ ਗੇੜੇ ਆਉਣੇ ਹੁਣ। ਗਿੱਲ ਤਾਂ ਬਹੁਤ ਹੈ,
ਦਿਲ ਤਾਂ ਬਹੁਤ ਆ,
ਬਹੁਤ ਹੈ ਗਿੱਲ।
ਨਾਲੇ ਉਹਦੇ ਕਾ ਸੁੱਕਣੇ ਬੂਟਿਆਂ ਦੇ ਵੀ ਸ਼ੌਰੇ ਨਹੀਂ ਸੁੱਕਦੇ ਹੈਗੇ ਉਹ ਤਾਂ ਸਾਫ਼ ਖੇਤ ਵਿੱਚ ਤਾਂ ਹਲੇ ਘੱਟ ਜਾਂਦੇ, ਨਾਲੇ ਹੁਣ ਠੰਡਾ ਹੋ ਗਿਆ ਮੌਸਮ, ਹੁਣ ਨਹੀਂ ਸੁੱਕਣੇ।
ਹੂੰ ਹਾਂ ਠੀਕ ਹੈ, ਇੱਥੇ ਤਾਂ ਜੰਗਲ ਜੰਗਲ ਦਾ ਪਿਆ ਦੇਖ ਲੈ।
ਹੂੰ ਸੂਰ ਬਹੁਤ ਆਉਣਾ ਉਹਨਾਂ ਇੱਧਰ।
ਸੂਰ ਤਾਂ ਹੁਣ ਆਉਣਾ ਹੀ ਆਉਣਾ, ਹੁਣ ਪਾਣੀ ਲੱਗਣ ਲੱਗ ਗਿਆ ਕਣਕ ਨੂੰ, ਹੁਣ ਸੂਰ ਨਾਲ ਖਾਲਾਂ ਹੀ ਪੱਟਣੀਆਂ, ਡੌਲਾਂ ਹੀ ਪੱਟਣੀਆਂ।
ਹਾਂ,
ਚੱਲ ਆਪਣਾ ਤਾਂ ਦੇਖਦੇ ਆ, ਰੱਸੀ ਰੁੱਸੀ ਲਾ ਦੇਣੀ ਆਪਾਂ ਨੇ ਪਹਿਲਾਂ ਹੀ।
ਨਦੀ ਕਰਕੇ ਨਾ, ਨਦੀ ਕਰਕੇ ਜ਼ਿਆਦਾ, ਨਦੀ ਵਿੱਚ ਬਘਿਆੜੀ ਜ਼ਿਆਦਾ ਖੜੀ, ਝਾੜੀਆਂ ਜਿਹੜੀਆਂ
ਉੱਥੇ ਪਤਾ ਹੀ ਲੱਗਦਾ, ਦਿਨ ਮੇ ਬੈਠੇ ਨੇ ਥੱਲੇ।
ਉਹਦੇ ਥੱਲੇ ਕੋਤੇ ਪੱਟੇ ਹੋਣ ਰੇਤੇ 'ਚ, ਗਰਮਾ ਰੇਤਾ ਥੱਲੇ ਹਾਂ ਨਾ ਮਾਰਦੇ ਥੱਲੇ ਖੁਰ ਖੁਰ
ਹੋਰ ਠੰਡੀ ਜਗ੍ਹਾ ਵੇ ਨੇ ਥੱਲੇ ਨਾ ਲੇਟਦੇ ਥੱਲੇ, ਨਾਲੇ ਜੰਗਲੇ ਪਿਆ ਇੱਥੇ ਤਾਂ ਮੂੰਹ ਨਹੀਂ ਲੱਗ ਹੁੰਦਾ। ਇਹ ਲਾ ਉਹ ਵੀ ਟਾਈਮ ਤਾਂ ਹਲੇ ਨਦੀਆਂ ਆਉਂਦੀਆਂ ਦੀਆਂ ਘੋਮਾ ਥਾਈ ਸਾਹ ਪਈਏ ਤੇ ਘੋਮ ਵੀ ਆਕੜਾ ਹੁੰਦਾ ਤਾ।
ਜਾਂ ਨਦੀਆਂ ਦਾ ਸਾਫ ਸਾਫ ਪਏ ਦੇਖੇ,
ਹੁਣ ਹਲੇ ਆ ਬੂਟੇ ਹੋ ਰਹੇ ਆ ਜੰਮੇ ਜਾਂ ਇਹੀ ਨਹੀਂ ਮੁੱਕਦੀ। ਭਾਈ ਚੱਲੀਏ ਹੁਣ, ਕਿਆ ਕਰੀਏ?
ਜਾਣਾ ਹੀ ਪੈਣਾ, ਕੱਖ ਵੱਢਣੇ ਆ।
ਕੱਖ ਵੱਢੀ ਮੈਂ ਵੀ ਲਾਜ਼ਮਾ ਵੱਢਾ ਅੱਜ, ਮੈਂ ਵੀ ਵੱਢਾ ਲਾਜ਼ਮਾ ਹੋਇਆ ਬਈ ਉੱਧਰ ਤਾਂ।
ਹੈਂ ਹੋਇਆ ਬਈ ਆ।
ਹੋਰ ਕਿਆ, ਮਾੜਾ ਮੋਟਾ ਪਾਈਏ ਹਰਿਆਈ ਯਾਰ।
ਹੁਣ ਹੌਲੀ ਹੌਲੀ ਚੱਲ ਪੈਣਾ ਕੰਮ, ਫਿਰ ਹੋ ਜਾਂਦਾ ਬਾਅਦ 'ਚ ਇਕੱਠਾ ਹੀ, ਫਿਰ ਬਥੇਰਾ ਹੋ ਜਾਣਾ।
ਹੋਰ ਕਿਆ, ਪਰ ਡੰਗਰ ਨੂੰ ਜਿੱਧਰ ਮਰਜ਼ੀ ਹਿਲਾ ਲਾ ਤੂੰ, ਹਲੇ ਤੂੜੀ ਵੀ ਨਹੀਂ ਛੱਡਦੀ ਖੁੱਲੀ ਮਾਂ।
ਹਾਂ
ਦੇ ਲਾ ਹੁਣ ਤੂੜੀ ਉਹ ਖਾਂਦੀ ਤੇ ਤੂੜੀ ਉਹ ਨਹੀਂ ਛੱਡਦੀਆਂ।
ਬਾਈਕਣੇ ਆ ਬਾਈ। ਹੁਣ ਤੂੰ ਕਹਿੰਦਾ ਵੀ ਤੂੜੀ ਛੱਡ ਦਿਆਂਗੇ, ਇੱਥੇ ਹਰਿਆਈ ਦੇ ਲਾ ਬੰਦ ਨਹੀਂ ਕਰੀ ਹੈਗੀ। ਖਲ ਪਰਸੋਂ ਮੁੱਕ ਗਈ, ਸਮਝਿਆ?
ਹਾਂ
ਚਾਰ ਕਿੱਲੋ ਇੱਕ ਟਾਈਮ ਦਾ ਦੁੱਧ ਦਿੰਦੀ ਸੀ, ਮੈਂ ਢਾਈ ਕਿੱਲੋ ਦੇਣ ਲੱਗ ਗਈ।
ਹੂੰ ਉਹ ਤਾਂ ਹੈਗਾ ਹੀ ਆ ਫਿਰ।
ਖਲ ਦਾ ਇੰਨਾ ਫਰਕ ਪੈ ਗਿਆ।
ਖਾਲ ਦਾ ਜਿਹੜਾ ਡੰਗਰ ਲੱਗਿਆ ਹੋਇਆ ਤੋੜਨੀ ਤੋੜਨਾ, ਤੂੰ ਫੀਡ ਬਦਲ, ਤੂੰ ਫੀਡੇ ਬਦਲ ਦੇ, ਉਹ ਹੀ ਟੁੱਟ ਜਾਣਾ ਉਹਨੇ।
ਅੱਜ ਹੁਣ ਖਲ ਲੈ ਕੇ ਆਇਆ। ਹਾਂ, ਫੀਡ ਨਾਲੇ ਫੀਡ ਪੈਂਦੀ ਹੈ, ਫੀਡ ਉੱਕਣੇ ਪੈਂਦੀ ਦੀ।
ਹਾਂ ਬਈ ਬਦਲ ਦੇ ਫੀਡ, ਫੀਡ ਬਦਲ ਦੇ ਤੂੰ।
ਹਾਂ
ਦੂਆ ਟੋਟਾ ਇੱਕ ਹੁਣ ਜਿਹੜਾ ਪਾਉਂਦਾ ਲਗਾਤਾਰ ਉੱਥੇ ਤੇ ਦੁੱਧ ਟੇਕ ਗਿਆ ਉਹਦਾ, ਜੇ ਦੂਆ ਥੈਲਾ ਪਾਤਾ ਹੋਰ ਕੰਪਨੀ ਦਾ ਲਿਆ ਕੇ, ਜਿਹਦੇ ਫੀਡ ਤੋੜ ਦੇਣੀ, ਉਹ ਦੁੱਧ ਤੋੜ ਦੇਣਾ ਉਹਨੇ।
ਹੂੰ ਉਹੀ ਹੈ, ਮੈਂ ਤਾਂ ਹੀ ਕਹਿੰਦਾ ਵੀ ਜੇ ਹਰਿਆਈ ਵੀ ਪਾਊਗੀ ਡੰਗਰ ਉਹੋ ਜਿਹਾ ਬਣਿਆ ਰਹਿੰਦਾ। ਪਾਉਣ ਤੇ ਤੂੜੀ ਪਾਈ ਜੇ ਨਾ ਪਾ ਤੂੜੀ ਤਾਂ ਵੀ ਖਾਈ ਉਹਨਾਂ ਉਹ ਕਰੀ ਜਾਣਾ, ਇਕੱਠੀਆਂ ਹੋ ਕੇ ਖੜੀ ਉਹਨਾਂ ਨੇ, ਧਿੰਦੇ ਤੇ ਖੜੀ ਨੇ ਪਹਿਲਾਂ।
ਹੋਰ ਹੂੰ
ਹੁਣ ਮੰਡੀ ਦੇ ਕੁੱਖਾ ਕੱਢੀ ਉਹਨਾਂ ਨੇ, ਉਹਨਾਂ ਚਾਰ ਚ ਲਿਆਂਦਾ ਵਾ। ਕਈ ਹੁਣ ਚਾਰ ਪੈ ਜਾਂਦੀਆਂ ਸੀ ਪਹਿਲਾਂ, ਚਾਰ ਪਾਏ ਤਾਂ ਖਾਂਦੀ ਨਹੀਂ ਹੈਗੀਆਂ, ਜਾਂ ਫਿਰ ਡੰਗਰ ਨੂੰ ਪਈ ਜਾਣੀ ਇੱਕ ਚੀਜ਼, ਫਿਰ ਇਹਨਾਂ ਨੇ ਖਾਣੀ ਆ ਉਹਨੇ, ਸਮਝਿਆ?
ਆਹੋ ਹੋਰ ਕਿਆ,
ਹੁਣ ਡੰਗਰ ਦੀ ਸੇਵਾ ਬਾਈ, ਜੇ ਸੇਵਾ ਕਰ ਲੈ ਜਿਹੜਾ ਕੋਈ ਮਿਲਦਾ ਸੇਵਾ ਕਰ ਲੈ ਜਿੰਨੇ ਉਹਨੇ ਦੁੱਧ ਮਿਲ।
ਕਹਿੰਦਾ ਸੇਵਾ ਨੂੰ ਲੱਗਦਾ ਮੇਵਾ।
ਹਾਂ ਚੱਲ ਚੱਲ ਚੱਲੀਏ, ਮੈਂ ਵੱਢੀਆਂ ਕੱਖ ਹੁੰਦਾ।
ਚੱਲੀਏ ਫਿਰ, ਚੱਲ ਚੱਲੀਏ ਮਿੱਤਰਾ, ਪਾਈਏ ਸਮਾਨ ਢੋਈਏ। ਇਹ ਥੱਲੇ ਨੂੰ ਵਗ ਜਾ, ਥੋੜਾ ਬਹੁਤ ਇਕੱਠਾ ਕਰ ਇਹ ਵਗਦਾ ਹੀ। ਤੇਰੇ ਵਾਲੀ ਝੋਲੀ ਕਿੱਥੇ ਆ? ਤੇਰੇ ਵਾਲੀ ਝੋਲੀ ਬਾਹਰ ਖੜੀ, ਉਹ ਤਾਂ ਮੇਰੇ ਵਾਲੀ ਹੈ। ਤੇਰੇ ਵਾਲੀ ਕਿੱਥੇ ਹੈ?
ਮੇਰੇ ਵਾਲੀ ਕਿਹੜੀ ਹੈ? ਆਹੇ ਆਹ ਝੋਲੀ ਮੇਰੇ ਵਾਲੀ ਆਹ।
ਹਾਂ ਹਾਂ, ਇਹ ਤੇਰੇ ਗਲੇ ਵਾਲੀ ਆ ਇਹ। ਹਾਂ ਇਹ ਬਾਹਰ ਰੱਖ ਲਈ।
ਅੱਛਾ।
ਅੱਡੇ ਤੇ ਹੋਣਾ ਉਹਨੇ ਦੁਬਾਰਾ ਚੱਕੂਗਾ ਵੀ ਮਾਜਰਾ ਮੋਟਰਸਾਈਕਲ। ਉਹ ਚੱਪਲਾਂ ਨਾਲ ਫੜ ਕੇ ਤੇ ਭੈਣ ਤੇ ਕਿੱਥੇ ਹੋਈਆਂ ਨੇ। ਚੱਲ ਬਾਈ।
ਲੋ ਜੀ, ਹੁਣ ਆ ਕੇ ਧਿੰਦੇ ਕੋਲੇ ਕਹਿੰਦਾ ਬਈ ਮਿੱਟੀ ਪਾਉਣੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੰਨਾ ਬੀਜਿਆ ਆਪਾਂ ਨੇ ਪਚਾਨਵੇਂ, ਜਿਹਦੇ ਤੇ ਹਸ਼ਵੀਰ ਮੁੱਕਰ ਗਿਆ ਤਾਂ ਬੀਜ ਦੇਣ ਤੇ ਸਾਨੂੰ। ਫੇਰ ਇੱਕ ਬਰੋਟਾ ਆਪਾਂ ਨੇ ਗੱਡੇ ਦਿੱਤਾ, ਆਪਾਂ ਨੇ ਲੈਂਦਾ ਭਾਅ ਵਾਲ ਤੇ ਬੀਜ ਹੈ।
ਉਹਨੇ ਹੀ ਦਵਾਇਆ, ਹਰਸ਼ ਵੀ ਨੇ ਦਵਾਇਆ।
ਚੱਲ ਫੇਰ ਲਿਆ ਤਾਂ ਹੈਗਾ ਮੈਂ ਹੋ ਆਪਾਂ ਨੇ ਵੀ ਬਾਈ। ਫਿਰ ਉਹ ਮੁੰਡੇ ਕੋਲ ਹੈਗਾ ਤਾਂ ਚਾਰ ਪੰਜ ਕੁਇੰਟਲ, ਇਹਦੇ ਕੋਲ ਪੂਰਾ ਪੂਰਾ ਹੀ, ਕਹਿੰਦੇ ਜਗ੍ਹਾ ਜ਼ਿਆਦਾ ਏ, ਇਹਦਾ ਘਟ ਜਾਣਾ ਉਹਦੇ ਚੋਂ ਵੀ।
ਉਹਨੇ ਬੀਜ ਵਾਸਤੇ ਬਣਾਇਆ ਨਹੀਂ ਕਿਤੇ।
ਹਾਂ, ਇਹ ਮੈਂ ਕਹਾ ਨੂੰ ਕਿੱਲਾ ਜਗ੍ਹਾ ਬੀਜ
ਫਿਰ ਤੂੰ ਉਹੀ ਗਲਤੀ ਤੂੰ ਫੇਰ ਕਰਨ ਲੱਗਿਆ ਵੀ ਜੇ ਹਰਸ਼ ਵੀ ਨਾ ਕਰੀ ਆ ਸਰੋਂ ਲਾਉਣ ਦੀ ਪਰ
ਕਾਦੀ। ਨਹੀਂ ਨਹੀਂ, ਸਰੋਂ ਤਾਂ ਉਹ ਇਹਦੇ ਪਰ ਤਾਂ ਹੋ ਜਾਣੀ ਸਰੋਂ, ਹੁਣ ਟੋਈਆਂ ਵਾਲੀ ਲਾਉਣੀ ਆ ਮੈਂ ਤਾਂ। ਉਹਨਾਂ ਨੇ ਤਾਂ ਅਗੇਤਾ ਜ਼ਿਆਦਾ ਬੀਜ ਕੇ ਜੰਮੇ ਹੋਏ, ਪਰ ਪਤਾ ਨਹੀਂ ਕਿਆ ਦਾਤ ਨਾਲ ਵੱਢ ਕੇ ਸਰੋਂ ਬੀਜੀ ਦੀ ਕੋਈ। ਹੁਣ ਇਹ ਤਾਂ ਆਮ ਗੰਨੇ ਵਾਂਗੂ ਬੀਜੇ ਆਪਾਂ ਨੇ, ਆ ਨਹੀਂ ਬੀਜੇ ਵੇ ਹੋ। ਇਹਦਾ ਆਪਾਂ ਨੇ ਪੂਰਾ ਕੱਢ ਲੈਣਾ। ਹਸਵੀਰ ਵਾਲਾ ਕੰਮ ਥੋੜੀ ਆਪਣੇ ਕੋਲ ਵੀ ਸੇਵਾ ਨਹੀਂ ਕਰਨੀ ਗੰਨੇ ਦੀ, ਵੀ ਗੰਨਾ ਗੇਰ ਲੈਣਾ ਵੀ ਲੋੜ ਮੁਤਾਬਕ ਦਈ ਦੀ ਆ। ਤੇ ਇਹ ਸੰਭਾਲ ਵੀ ਜਿਹੜੀ ਟਾਈਮ ਨਾਲ ਹੋ ਜਵੇ ਜਿੰਨੀ ਵੀ ਇਹੀ ਉਹੋ ਜੀ ਆਪਾਂ ਨੇ ਸੰਭਾਲ ਕਰਨੀ। ਇੱਕ ਆਹ ਬੂਟੇ ਪਟਾਉਣੇ ਆ ਬਾਈ, ਪੰਜ ਸੱਤ ਦਿਨ ਤੱਕ ਆਉਣਾ, ਇਹ ਸਾਫ਼ ਹੋ ਜਾਣਾ, ਫਿਰ ਮੈਂ ਫੇਰ ਬਣਨਾ ਇਹ।
ਚੌਰਸ ਟੱਕ ਬਣਨਾ ਫਿਰ। ਆਈ ਵੜਾ ਕੇ ਆ ਖੰਜੂਰ ਜੀ ਖੜੀ ਐ
ਇਹ ਸਾਰਾ ਪਟ ਦੇਣਾ। ਇੱਕ ਇੱਥੇ ਇੱਟਾਂ ਪਈਆਂ ਬਹੁਤ।
ਆ, ਚੱਠਾ ਪੁਰਾਣਾ ਚੱਠਾ ਵੀ ਖਤਮ ਕਰ ਦੇ, ਚੌਰਸ ਕਰ ਇਹਨੂੰ ਖੇਤ ਨੂੰ, ਇੰਨੀ ਜਗ੍ਹਾ ਫਾਲਤੂ ਐ ਇਹ।
ਹਾਂ, ਪੁਰਾਣਾ ਚੱਠਾ ਇਹ ਸਾਰਾ ਢੇੜ ਕੇ ਇੱਥੇ ਹੀ ਸਿੱਟਿਆ ਵਾ। ਹੂੰ ਹੁਣ ਮੈਂ ਉਹੀ ਸੋਚਿਆ ਮੈਂ ਇੱਥੇ ਤੱਕ ਪੱਛੀਆਂ ਦੱਬ ਦਿੰਦਾ,
ਕੋਈ ਦਰਖਤ ਲਾ ਦੇ ਹੋਰ ਉਰੇ ਵਧੀਆ ਜਾ।
ਨਹੀਂ ਆ ਤਾਂ ਪਟਾ ਦੇਣਾ ਸਾਫ ਜਿਹਾ ਬੂਟੇ ਹੀ ਲਾਉਣੇ ਇਹਦੇ 'ਚ ਦੁਬਾਰਾ, ਇਹ ਦਵਾੜ 'ਚ ਬੂਟੇ ਲਾਉਣੇ ਆ।
ਬਸ ਠੀਕ ਹੈ।
ਫੇਰ ਹੁਣ ਜਣੀ ਇਹ ਪੱਟ ਕੇ ਸਾਫ ਜਿਹਾ ਕਰਕੇ, ਹਾਂ ਹੁਣ ਸਾਫ ਜਿਹਾ ਕਰਕੇ ਫਿਰ ਦੁਬਾਰਾ ਇੱਥੇ ਪੱਛੀਆਂ ਉਹ ਖੁੰਝੇ ਤੱਕ ਸਾਰੇ ਪੱਛੀਆਂ ਚਲੇ ਜਾਣੀਆਂ।
ਕਿਉਂ ਖੰਜੂਰ ਦਾ ਕੋਈ ਫਾਇਦਾ ਨਹੀਂ ਇਹਦਾ। ਬਾਕੀ ਭਾਈ ਹੁਣ ਟਿਉਂ ਦਿਖਾਉਂਦੇ ਇੱਕ ਆ ਦਿਖਾਉਂਦੇ ਬਾਕੀ ਤੁਹਾਨੂੰ ਟਿਉਂ ਬਹੁਤ ਪੁਰਾਣਾ ਬਾਈ ਇਹ, ਜੱਦੇ ਜੰਮੇ ਆ ਜੱਦਾ ਖੜਾ ਹੀ ਆ ਇਹ।
ਹਾਂ ਇਹ ਹਾਂ ਇਹੋ ਜਿਹਾ ਹੀ ਦੇਖਦੇ ਆ।
ਇਹੀ ਦੇਖਦੇ ਇਹਨੂੰ, ਐਡਾ ਹੀ ਐਡਾ ਹੀ ਬੜਾ। ਕਿੰਨੇ ਸਾਲ ਕਹਿੰਦੇ ਇਹਨੂੰ?
ਮੈਨੂੰ ਕਿਆ ਪਤਾ, ਮੈਂ ਤਾਂ ਅਠਾਈ ਸਾਲ ਦਾ ਹੋਇਆ ਸਤਾਈ ਦਾ, ਇਹ ਮੇਰੇ ਤੇ ਪਹਿਲਾਂ ਦਾ।
ਉਨੱਤੀ ਸਾਲ ਦਾ ਮੈਂ, ਮੇਰੇ ਨਾਲ ਪਹਿਲਾਂ ਦਾ।
ਹਾਂ ਫੇਰ ਤੂੰ ਮੈਨੂੰ ਕਾਹਨੂੰ ਪੁੱਛਦਾ, ਤੂੰ ਤਾਂ ਮੇਰੇ ਤੇ ਦੋ ਸਾਲ ਬੜਾ ਹੀ ਹੈ।
ਹਾਂ ਤੇ ਉਰੇ ਬਾਈ ਘਲਾੜੀ ਹੁੰਦੀ ਸੀ ਸਾਡੇ ਉਰੇ,
ਉਰੇ ਕਲਾੜੀ ਲਾਈ ਵੀ ਹੁੰਦੀ ਸੀ ਅਸੀਂ।
ਘਲਾੜੀ ਬਹੁਤ ਉਰੇ ਚੱਲਿਆ ਕੰਮ। ਜਦ ਤੱਕ ਇਹਦੇ ਕਟਾਈ ਬਹੁਤ ਕਰਦੇ ਸੀ ਬਾਈ ਤੇਰੀ।
ਕਿਹਦੀ?
ਇਹ ਅੱਜ ਤਾਂ ਮਸਲ ਨੇ ਮੇਰੇ ਨਾਲ ਕਾਉ ਵਾਲੀ ਕਰੀ।
ਕਾਉ ਕੂ ਵਾਲਾ ਕੁਛ ਨਹੀਂ ਕਰਿਆ ਹੈਗਾ।
ਹੈਂ, ਕਾਉ ਵਾਲੀ ਉਹ ਆ ਗਿਆ ਹੁਣ।
ਕਿਆ ਕਰੀ? ਕਿਹੜੀ ਕਹਾਵਤ ਕਾਂ ਵਾਲੀ?
ਚੱਲ ਮੈਂ ਆਏ ਵਾਲੀ
ਚੱਲ ਮੈਂ ਆਉਂਦੀ ਆ ਪੈਰੀ ਮੌਜੇ ਪਾਉਂਦੀ ਆ, ਠੁੰਮ ਠੁੰਮ ਕਰਦੀ ਆਉਂਦੀ ਆ, ਉਹ ਕੰਮ ਹੈ,
ਪੈਰੀ
ਉਹ ਕਹਾਵਤ ਆ।
ਸਮਝਿਆ? ਇਹ ਕਹਿੰਦਾ ਕਾਉ ਵਾਲੀ ਕਰੀ, ਕਾਉ ਵਾਲੀ ਬਾਈ ਕੋਈ ਨਹੀਂ ਕਰੀ ਹੈਗੀ। ਪਹਿਲਾਂ ਤੁਹਾਡੇ ਗੱਲ ਇਹਦੇ Malkeet Bai ਕਾ ਛਿੱਟਾ ਦਵਾ ਕੇ ਆਇਆ, ਛਿੱਟਾ ਦਵਾ ਕੇ ਆਇਆ ਯਾਰ ਕੱਖ ਵੱਢਣੇ ਤੇ ਇਹ ਕਹਿੰਦਾ ਆ ਕੇ ਵੱਢ ਲਈ। ਮੈਂ ਚੱਲ ਆ ਕੇ ਵੱਢ ਲੈ। ਇਹਨੇ ਮੈਨੂੰ ਤਾਰਿਆ ਮੋਟਰਸਾਈਕਲ ਤੇ, ਇੰਨੇ ਨੂੰ ਇਹ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਕਹਿੰਦਾ ਬਾਈ ਮਸੜ ਉਹ ਕਰਨਾ ਤੇਰਾ, ਕਹਿੰਦਾ ਮਿੱਟੀ ਪਾਉਣੀ ਪੈਰਾਂ ਗੱਲ।
ਹੈਲੋ ਗੁਰਿੰਦਰ, ਹੈਪੀ ਬਰਥਡੇ।
ਮੈਂ ਕਿਹਾ ਮੈਨੂੰ ਕੱਖ ਵੱਢ ਲੈਣ ਦੇ, ਤੇਰੇ ਸਾਹਮਣੇ ਚੱਲਿਆ। ਕਹਿੰਦਾ ਕੱਖ ਵੱਢ ਲੈ।
ਕੱਲ ਤਾਂ
ਕੱਖ ਵੱਢ ਕੇ ਘਰਾਂ ਗੇਰ ਤੇ ਜੱਦਾ ਹੀ ਮੈਂ ਇਹਨੂੰ ਫੋਨ ਕਰਦਾ, ਇਹ ਫੋਨ ਨਹੀਂ ਚੱਕਦਾ।
ਉਹ ਮਸਲ ਕੰਮ ਸਰ ਗਿਆ ਤਾਂ ਫਿਰ ਮੈਂ ਤੈਨੂੰ ਤਾਂ ਹੀ ਜਵਾਬ ਦੇਤਾ।
ਨਹੀਂ ਨਹੀਂ, ਫਿਰ ਹੁਣ ਕਾਉ ਵਾਲੀ ਗੱਲ ਨਾ ਨਾ ਕਹਿ ਵੀ ਕਾਉ ਵਾਲੀ ਕਹਿੰਦਾ।
ਇਹ ਸੁਣਾਵੇ ਨਾ ਨਾ ਸੁਣਾ ਤੂੰ, ਇੱਕ ਤਾਂ ਦੋ ਆ ਗਏ, ਤਿੰਨ ਲਿਆਂਦਾ, ਤੀਆ ਵੀ ਲਿਆਂਦਾ।
ਹਾਂ, ਤੀਆ ਵੀ ਲਿਆਂਦਾ, ਹੱਥਾਂ ਕਾ ਭਾਈ ਜਣੀ ਨੇ, ਤੂੰ ਮਿੱਟੀ ਪਾਉਣ ਵਾਲਾ
ਹਾਂ
ਨੀਂਦ ਖਰਾਬ ਕਰਨਾ।
ਸਮਝ।
ਸੁਣਾਵੇ ਨਾ ਨਾ ਸੁਣਾ ਤੂੰ ਫਿਰ ਵੀ ਆਏ ਨਹੀਂ।
ਮੈਂ ਕਿਹਾ ਮਖੌਲ ਕਰਦਾ ਤੁਹਾਨੂੰ ਹੈ।
ਹਾਂ, ਅੱਜ ਸਰ ਗਿਆ ਫੇਰ ਕੇ ਲੋੜ ਨਹੀਂ ਪੈਣੀ ਇਹਨੂੰ ਨਾ। ਅੱਜ ਸਰ ਗਿਆ ਤੇਰਾ ਫੇਰ ਨਹੀਂ ਲੋੜ ਪੈਣੀ ਹੈਗੀ।
ਉਹ ਮੈਂ ਤਾਂ ਮਖੌਲ ਕਰਦਾ, ਪਤਾ ਹੀ ਆ ਸਭ ਨੂੰ, ਸਭ ਨੂੰ ਪਤਾ ਪਹਿਲਾਂ ਵੀ ਹੋਲੀ ਇਹੀ ਗੱਲ।
ਮਖੌਲ, ਹਾਂ, ਇੱਥੇ ਵੀਡੀਓ 'ਚ ਕਹਿ ਮੈਂ ਮਖੌਲ ਕਰਦਾ ਮਸਲਾ। ਉਹ ਠੀਕ,
ਮੈਂ ਮਸਲ ਨੂੰ ਆਉਂਦੇ ਨੂੰ ਮੈਂ ਆਹ ਕਹਾਵਤ ਸੁਣਾਉਣੀ ਆ।
ਫੇਰ ਠੀਕ ਆ ਭਾਈ।
ਹਾਂ
ਇਹ ਤਾਂ ਥੋੜੀ
ਦੱਸ ਫੇਰ ਕਿਹੜਾ ਕੰਮ ਆ ਤੇਰਾ ਹੁਣ?
ਬਸ ਨਿਬੜ ਗਿਆ,
ਸਿਰ ਸਲਾਹ ਹੈ,
ਹੈ
ਨਿਬੜ ਗਿਆ।
ਨਿਬੜ ਗਿਆ ਕੰਮ।
ਹੁਣ ਇਹਦੀ ਸੁਣ ਲਾ ਗੱਲ, ਕੱਲੂ ਪਾਣੀ ਨਾ ਭਰ ਦੇਣਾ ਇਹ ਵੀ ਆ ਵੀ
ਕਾਹ ਤੇ ਭਰਨਾ ਪਾਣੀ ਨਾਲ ਯਾਰ?
ਉਹ ਜਿਹੜੀ ਉਹ ਭਰਨੇ ਵਾਲੀ ਉਹਨੂੰ ਭਰ ਪਾਣੀ ਗਾ ਪਹਿਲਾਂ।
ਉਹ ਉਹਨੂੰ ਭਰ ਦੇਣਾ,
ਉਹ ਮੇਰੀ
ਕਾਹਦਾ
ਉਹਨੂੰ ਮੈਂ ਲਿਖਾਏ ਆ ਚਾਰ ਪੰਜ ਦਿਨ
ਗੱਲ ਸੁਣ, ਹੈਲੋ,
ਕਾਹਦੇ ਲਗਾਇਆ
ਪਤਾ ਕਾਹਤੇ ਗੰਨਾ ਏ, ਗੰਨਾ ਹੁਣ ਬਾਹਰ ਨਿਕਲ ਰਿਹਾ ਸਾਰਾ, ਇੱਕ ਦੋ ਦਿਨ ਉਹਦੇ ਹੋਰ ਲੰਘ ਲੈਣ ਦੇ ਬਸ ਫੇਰ ਲਾ ਦੇਣਾ।
ਇਹਨਾਂ ਨੇ? ਫਿਰ ਇਹਨੇ ਉੱਗਣ ਲੱਗ ਜਾਣਾ,
ਇਹਨੂੰ ਕਾਹਦੇ ਭਰਨਾ?
ਨਹੀਂ ਉੱਗਲਦੇ।
ਦੇਖ ਲਈ ਤੂੰ।
ਹਾਂ
ਤੇਰੇ ਕਿਹੜੇ ਰੌਣੀ ਕਰਿਆ ਉਹਦਾ ਖੇਤ ਇਹ।
ਚਲੋ ਸਿਰੇ ਲਾ ਲਓ ਗੱਲ ਤੁਸੀਂ।
ਹਾਂ,
ਇਹਨੂੰ ਕਾਹਦੇ ਭਰਨਾ ਪਾਣੀ ਨਾਲ?
ਸਰੋਂ ਦੇ ਟੋਈਏ ਲਾ ਦੇਣੇ ਗਿੱਲੇ 'ਚ, ਇਹਦੇ 'ਚ ਵੀ ਇਹਦੇ 'ਚ ਵੀ ਜਿੱਥੇ ਤੱਕ ਉਹ।
ਉਹ ਉਹ ਪਾਗਲ, ਇਹਦੇ ਤਾਂ ਗਿੱਲ ਪਹਿਲਾਂ ਹੀ ਬਹੁਤ ਤੇਰੀ।
ਬਿੱਲ ਬਹੁਤ ਹੈ ਯਾਰ ਜੀ। ਮਾਂ
ਆ ਭਰ ਲੈ, ਇੱਧਰਲਾ ਭਰ ਲੈ।
ਇਹਨੇ ਸਿਆੜ ਕਰਦੇ, ਹਾਂ ਸਿਆੜ ਕੇ ਇਹਦੇ ਵਿੱਚ
ਨਹੀਂ ਨਹੀਂ ਉਹ ਕੇਰ ਨਾਲ ਲੇਟ ਹੋ ਜਾਣੀ ਮਾਸੜ, ਹੁਣ ਉਹਦੇ ਨਾਲੇ ਰਲ ਜਾਣੀ।
ਲੈ
ਉਹ ਦੇਖੀ ਕਿੰਨੀ ਸੰਘਣੀ ਆਉਂਦੇ ਹੋਏ ਨੇ, ਉਹਦੇ 'ਚੋਂ ਪੱਟਣੇ ਆ।
ਹੁਣ ਫਿਰ ਟੋਈ ਵੱਟਣੇ ਆ ਨਾ। ਉਹ ਕਿਹੜੇ ਟੋਈਏ ਜੋਗੀ ਹੋ ਗਈ ਤੇਰੀ ਹਲੇ
ਨਹੀਂ ਨਹੀਂ ਐਡਡੀ ਹੋ ਗਈ ਉਹ।
ਕਿਹੜੀ?
ਉਹ ਜਿਹੜੀ
ਮੈਂ ਕਹਿੰਦਾ ਤੂੰ ਕੇਰੇ ਦੇ ਇਹਨੂੰ, ਕੇਰ ਦੇ ਕਿਤੇ ਨੂੰ।
ਨਹੀਂ ਯਾਰ ਉਹ ਮਾ ਚਾਚੇ ਨਾਲੇ ਤਾਂ ਸਿੱਧੀ ਹੋ ਜੂਗੀ ਉਹ।
ਜੇ ਟੋਈਏ ਲਾਉਣੇ ਆ ਨਾ, ਟੋਈਏ ਤੇਰੇ ਫੇਰ ਵੀ ਲੱਗ ਜਾਣੇ।
ਹਾਂ ਹਾਂ
ਹੂੰ
ਮਿੱਟੀ ਮਾੜੀ ਜੀ ਕੱਲ ਨੂੰ ਹੋਰ ਸੈੱਟ ਜੀ ਕਰਦੇ, ਪਾਣੀ ਨਾ ਹਲੇ ਲਾਈ ਇਹਨੂੰ, ਟੋਈਏ ਨੂੰ ਨਿਆਣੀ ਆ ਉਹ।
ਟੋਈਆ ਚੱਲੂਗਾ ਨਹੀਂ ਉਹਦਾ,
ਸਰੋਂ ਨਿਆਣੀ ਆ,
ਚੱਲਣਾ ਤਾਂ ਛੋਟੀ ਜਗ੍ਹਾ ਚੱਲਣਾ ਹੈ ਟੋਈਆ ਤੇ ਖੜ ਮਾੜੀ ਜਿਹੀ ਪੱਛੀ ਦਿਖਣੀ ਵੀ ਚਾਹੀਦੀ ਉਹਦੀ।
ਉਹਨੇ ਤਾਂ ਵਿੱਚ ਗੜੀ ਜਾਣੀ ਆ ਪਾਣੀ ਦੇ।
ਦਿਖਣੀ ਆ ਯਾਰ, ਚਾਰ ਉਂਗਲ ਦੇ ਉੱਪਰ ਖੜੀ ਆ ਪੰਜ ਦੀ ਉਂਗਲ ਕੇ ਜਾਣੀ ਮਸੜ ਵੀ ਜੜ ਵਿੱਚ।
ਉਹ ਕਾਨੂੰ ਕਹਿੰਦੇ ਉਹਨਾਂ ਦਾ ਉਹੀ ਹੋ ਰਹਿਣਾ।
ਉਹ ਤੇ ਟੋਈਏ ਲਾਉਣੇ ਨਾ, ਮੈਂ ਕਹਿੰਦਾ ਇੱਧਰ ਲਾ ਲਾ
ਇੱਕ ਵਾਰ ਇਹ ਗੋਭੀ ਦੀ ਪਨੀਰੀ ਲਿਆਏ ਤੇ ਉਹ ਵੀ ਨਹੀਂ ਕਾਮਯਾਬ ਹੋਈ।
ਹੈਂ
ਐ ਚ ਇਹਨੂੰ ਪੰਜ ਟੋਈਏ ਲਾ ਲੈ ਲਾਉਣੇ ਜਿਹੜੇ ਤਾਂ ਇਹਨੂੰ ਕੇਰ ਦੇ, ਸਰੋਂ ਕੇਰ ਦੇ ਉਰੇ।
ਤੂੰ ਇੱਧਰ ਲਾ, ਤੂੰ ਇਹ ਚ ਲਾ।
ਟੋਈਆ ਤਾਂ ਤੂੰ ਇਹ ਦਸ ਦਿਨ ਲਾ ਲਈ ਚਾਹੇ ਤਾਂ ਵੀ ਕੋਈ ਚੱਕਰ ਨਹੀਂ,
ਹਾਂ।
ਹਾਂ
ਉਹਦਾ ਚੱਕਰ ਨਹੀਂ ਤੈਨੂੰ, ਜੇ ਪੰਦਰਾਂ ਦਿਨ ਥਾਈ ਲਾ ਲਈ ਉਹਦਾ ਨਹੀਂ ਫਰਕ ਹੈਗਾ ਟੋਈਏ ਦਾ।
ਮੇਰੀ ਅੱਜ ਛਿੱਲਿਆ ਗੰਨਾ ਉਰੇ, ਮੈਂ ਕਿਹਾ ਆਹ ਪੱਤੀ ਸੀ ਮੇਰੀ, ਉਹ ਸਾਫ਼ ਕਰਕੇ ਉਹ ਪਰਲੀ ਸਾਈਡ ਉਹਦਾ ਮਿੱਲੇ ਲੈ ਕੇ ਜਾਣਾ ਹੁਣ ਜਿਹੜਾ ਬਚ ਕੇ ਬੀਜ ਤੇ
ਆਹ ਉਹਦਾ ਕੀ ਕਰਨਾ ਹੈ? ਟੈਂਪੂ ਭਰਾ ਦੇ ਕੇ ਸਾਰਾ, ਹੋਰ ਕਿਆ ਟੈਂਪੂ ਦਾ ਉਹੀ ਰੇਟ ਹੈ, ਮਿਲ ਵਾਲਾ ਹੀ ਹੈ।
ਨਾ।
ਸਣੇ ਆਗ ਪੱਤੀ ਦਾ ਖੇਤ ਪੱਧਰਾ ਲੱਗੂ ਤੇਰਾ ਸਾਰਾ ਹੀ। ਠੀਕ ਹੈ, ਇੱਥੇ ਖੜਾ ਲਿਬੜਨਾ ਨਹੀਂ, ਨਹੀਂ ਨਲਾਣਾ ਮਾਂ ਨੇ।
ਆ ਲਓ ਜੀ ਸਰੋਂ।
ਐ ਜਮੀ ਪੂਰੀ ਸਿੱਧੀ ਸੰਘਣੀ ਜ਼ਿਆਦਾ ਨਾ ਇਹ।
ਚਲੋ ਇਹਨੂੰ ਕਹਿੰਦੇ ਸਿਰ ਬਾਲਾਂ ਨੂੰ,
ਸੰਗਣੀ ਇਹਦੇ ਵਿੱਚ ਟੋਈਏ ਪੱਟ ਲੈਣੇ ਵੀ ਤੇ ਪੱਟਣੇ ਵਾਲਾ ਟੋਈਏ ਇਹ
ਇਹਨੂੰ ਕਹਿੰਦੇ ਸਿਰ ਬਾਲਾਂ ਵਾਂਗੂ ਜੰਮਣਾ।
ਸਿਰ ਵਾਲਾ ਮੰਗਦੇ ਤੇਰੇ ਚੱਲ ਕੰਮ ਆ ਜਾਣੇ ਜਿਹੜੇ ਟੋਈਏ ਪੱਟਣੇ ਵੀ ਤੇ ਪੱਟ ਲੈ, ਜਿਹੜੀ ਹਲੇ ਨਿਆਣੀ ਆ ਇਹ।
ਹਾਂ ਹਲੇ ਲਾਵਾਂ ਨਾ ਫਿਰ।
ਹਾਂ ਲਾ ਬਾਈ,
ਇਹ ਤਾਂ ਬਹੁਤ ਨਿਆਣੀ ਆ।
ਆ ਤੇ ਇੱਧਰ ਗੰਨਾ ਵੀ ਤੁਰਿਆ ਆ।
ਹਲੇ ਕੱਢ ਦੇ।
ਗੰਨਾ
ਗੰਨਾ ਤਾਂ ਬਥੇਰਾ ਤੁਰਿਆ
ਆ
ਤੁਰਨਾ ਹੀ ਆ।
ਇਹਦਾ।
ਤੁਹਾਨੂੰ ਦਿਖਾ ਦੇਣਾ ਕਿੰਨੀ ਕੁ ਸਰੋਂ ਆ ਲੈ, ਇੰਨੀ ਕੁ ਹਲੇ ਲੈ,
ਹੂੰ
ਫਿਰ ਟੋਈਏ ਜੋਗੀ ਹੋਈ ਨਹੀਂ।
ਉਹ ਡਰੈਂ ਤੇ ਥੋੜੀ ਜਿਹਾ ਦਸ
ਟੋਈਏ ਜੋਗੀ ਨਹੀਂ ਹਲੇ ਹੈਗੀ ਕਾਮਯਾਬ ਹੈਗੀ।
ਹਲੇ ਨਹੀਂ ਹਲੇ ਤਾਂ
ਇੱਕ ਪੱਟ ਕੇ ਦੇਖ ਯਾਰ।
ਦਿਨ ਕੱਢਦੇ ਯਾਰ
ਨਹੀਂ।
ਹੁਣ ਤੂੰ ਤਾਂ ਸਾਰੇ ਦੇ ਬੜਾ ਡੱਕਾ ਪੱਟ ਲਿਆ ਛਾਂਟ ਕੇ।
ਨਹੀਂ ਆ ਦੇਖ ਲੈ ਉਹ ਯਾਰ ਇੰਨੀ ਕੇ ਜਾਣੀ ਮਸਲ ਵਿੱਚ।
ਉਹ ਨਹੀਂ ਬਾਈ, ਇੱਥੇ ਤੱਕ ਵਜਾਉਣੀ ਆ ਜਦ ਅਸੀਂ ਲਾਉਣੀ ਆ ਇਹ।
ਇੱਕ ਇੱਕ ਦਾ ਡੱਕਾ ਪੱਟਿਆ ਤੇ ਆ, ਠੀਕ ਆ।
ਹਾਂ
ਹੋਰ ਦੇਖਦਾ ਆ ਆ ਦੇ ਜਿਹੜੀ ਆ ਤੇ ਨੇੜੇ ਆ ਕਿੰਨੀ ਕਿੰਨੀ ਲੈ ਆ ਲੈ ਦਿਖਾ ਜੀ ਮੈਨੂੰ। ਆ ਡੱਕਾ ਨਾ ਨਾਰਮਲ ਆ।
ਹਾਂ ਨਾਰਮਲ ਹੈ।
ਆਓ
ਫਿਰ
ਇਹਨਾਂ ਕਿੱਥੇ ਕਾਮਯਾਬ ਹੋਣਾ ਇੰਨਾ, ਇੰਨੀ ਛੇਤੀ ਨਹੀਂ ਹੋਣਾ ਕਾਮਯਾਬ ਬਾਈ।
ਤੇਰੇ ਹੱਥ ਤੱਕ ਤਾਂ ਚਲੇ ਹੋ ਜਾਣ। ਹੂੰ
ਹਾਂ
ਤੂੰ ਹੋਣ ਦੇ ਇਹਨੂੰ ਦਸ ਦਿਨ ਖੜ ਜਾ,
ਕਿੰਨੇ ਦਿਨ ਖੜ ਜੀਏ ਫਿਰ?
ਦੱਸ ਦਿਨ ਖੜ ਜਾ, ਐਨੇ ਹੋ ਜਾਣੀ ਹੈ ਫੇਰ ਪੱਟ ਹੋ ਜਾਣੀ।
ਦਸ ਦਿਨ ਨੂੰ ਹੋ ਜਾਣਾ ਇਹਨੇ। ਟੋਈਏ ਨੂੰ ਫਰਕ ਨਹੀਂ ਪੈਣਾ, ਇਹ ਕਿਹੜਾ ਜੰਮਣੀ ਹੈ, ਇਹਦਾ ਉੱਥੇ ਹੀ ਚੱਲਣੀ ਹੈ ਇਹ, ਸਮਝਿਆ?
ਬਾਕੀ ਆ ਬੈੱਡਾਂ ਵਾਲਾ ਗੰਨਾ ਲਾਇਆ ਵਾ ਜੀ ਧੰਦੇ ਦਾ ਖੇਤ। ਐਂ ਦਿਖਾ ਦੇ ਬਾਈ ਘੁਮਾ ਕੇ ਸਾਰਾ। ਕੋਈ ਨੁਕਸ ਹੋਏ ਦੱਸ ਦਿਓ ਤੁਸੀਂ, ਅਸੀਂ ਦੱਸਣਾ ਨੁਕਸ ਹੈਗਾ ਇਹਦੇ ਵਿੱਚ ਕੋਈ ਵੀ, ਤੁਸੀਂ ਦੱਸਣਾ ਬਸ।
ਤੁਸੀਂ ਦੱਸਣਾ ਗੌਰ ਨਾਲ।
ਹਾਂ ਇਹ ਗੰਨਾ ਬੀਜਿਆ ਵਾ ਬੈੱਡਾਂ ਵਾਲਾ, ਸਰੋਂ ਤੁਹਾਨੂੰ ਦਿਖਾਤੀ। ਬਾਕੀ ਜੀ ਇੱਕ ਨੁਕਸ ਹੋਰ ਆ ਖੇਤ 'ਚ, ਉਹ ਕਮੈਂਟਾਂ 'ਤੇ ਦੱਸੋ ਵੀ ਕਿਹੜਾ ਨੁਕਸ ਹੈ, ਅਸੀਂ ਤੁਹਾਨੂੰ ਦੱਸਣਾ ਨਹੀਂ ਹੈਗਾ।
ਇੱਕ ਫਿਰ ਇੱਕ ਫਿਰ ਦਿਖਾ ਦਿੰਦੇ ਬਾਈ।
ਹਾਂ ਇੱਕੋ ਹੀ ਫੀਦਾ
ਇਹ ਆ ਲੋ ਬਾਈ,
ਫੇਰ ਦਿਖਾ ਦੇ ਇੱਕ ਵਾਰ।
ਕੀ ਨੁਕਸ ਹੈ ਇਹਦੇ ਚ?
ਆ ਨੁਕਸ ਪਤਾ ਨਹੀਂ ਬਾਈ ਕਿਆ, ਦੇਖ ਲਓ
ਨੁਕਸਾ ਬਾਈ ਇਹਦੇ ਚ ਚੱਲ ਕਮੈਂਟਾਂ 'ਚ ਦੱਸ ਦਿਓ।
ਹਾਂ ਤਸੱਲੀ ਨਾਲ ਦਿਖਾ ਦਿਓ,
ਕਮੈਂਟ।
ਕਮੈਂਟਾਂ 'ਚ ਦੱਸਣਾ ਯਾਰ।
ਹਾਂ
ਕਮੈਂਟਾਂ 'ਚ ਦੱਸਣਾ।
ਹਾਂ ਦੱਸ ਅਸੀਂ ਵੀ ਦੇਣਾ ਤਾਂ
ਕਮੈਂਟਾਂ 'ਚ ਦੱਸ ਦਿਓ।
ਨਹੀਂ ਨਹੀਂ, ਜਿੱਦਣ ਇਹ ਮੂਵੀ ਬਣਾਈ ਉਦੋਂ ਵਾਲੀ ਵੀਡੀਓ ਦੇਖ ਲਿਓ ਪਹਿਲਾਂ, ਜਿੱਦਣ ਬਣਾਈ ਤੀ ਗੰਨੇ ਦੀ, ਫੇਰ
ਫਿਰ ਇਹਨੂੰ ਤਿੰਨ ਥੋੜਾ ਜਿਹਾ ਹੋ ਜਾਣਾ। ਹਾਂ
ਨਹੀਂ ਉਹ ਨਹੀਂ ਜਿੱਦਣ ਸਰੋਂ ਕੇਰੀ ਦੀ।
ਤੁਸੀਂ ਗੈਸ ਲਾ ਦਿਓ ਮਾੜਾ ਜਿਹਾ। ਸਰੋਂ ਘੇਰੀ ਦੀ ਆਹੋ, ਉਦੋਂ ਦੀ ਗੱਲ ਹੈ, ਉਦਣੇ ਗੰਨਾ ਦੂਏ ਦਿਨ ਸਰੋਂ ਘੇਰਤੀ ਗੰਨਾ ਬੀਜਣੇ ਤੇ।
ਹਾਂ ਲੈ ਉਹ ਤਾਂ ਚਾਰ ਪੰਜ ਦਿਨ ਬਾਅਦ
ਉਹ ਚੱਲ ਫਿਰ ਚਾਰ ਪੰਜ ਦਿਨ ਵੀ ਕੁਛ ਨਹੀਂ ਤੇ।
ਹੋ ਰਿਹਾ
ਜਣੀ ਸਰੋਂ ਵਾਲੀ ਆ।
ਹਾਂ ਸਰੋਂ ਬਹੁਤ ਜੰਮੀ ਵੀ ਹੈ ਟੋਈਏ, ਚੱਲ ਹੋਰ ਵੀ ਕੰਮ ਆ ਜਾਊਗਾ ਕਿਸੇ ਦੇ।
ਹੂੰ ਜੱਗੇ ਰਾਂ ਨੇ ਵੀ ਲਾਉਣੀ ਹੋਣੀ, ਚਾਚੇ ਰਾਂ ਦੇ ਤੇ ਵੀ ਪੱਟਣੀ ਆ।
ਦੇਖੀ ਹਾਂ ਬਸ ਬਸ ਇੱਕਣਾ ਸਰ ਜਾਣਾ, ਪਟਾ ਦੀ ਹੁਣ।
ਕਿਆ ਕਿਹਨੂੰ ਕਿਹਨੇ ਪੱਟਣੀ ਹੈ?
ਅਸ਼ਵਿਨ ਨੇ ਕਿਹਾ ਹੁਣ ਸਿੱਧੀ ਕੰਮ ਜੱਗੇ ਰਾਂ ਨੇ ਦੋ ਕਿਆਰੇ ਲਾਉਣੇ,
ਹੈਗੀਆਂ ਦੋ ਫਾਂਟਾਂ ਸੰਘਣੀਆਂ ਆਈਆਂ,
ਉਹ ਆਹ ਤੇਰੇ ਬਥੇਰੇ ਆ ਉਰੇ।
ਔਰੇ ਵੀ ਹੈਗੇ ਆ।
ਦੋ ਫਾਂਟਾਂ ਹੈਗੀਆਂ ਸੰਘਣੀਆਂ ਆਈਆਂ।
ਹਾਂ ਆਹ ਆਹ ਥੋੜੀ ਥੋੜੀ ਸਿਰ ਵਾਲਾ ਮੰਗ ਖੜੀ ਹੈ।
ਹੂੰ ਦਾਣਾ ਜਿਹਦਾ ਮਤਲਬ ਜ਼ਿਆਦਾ ਗਿਰਿਆ ਮਸਲ ਫਿਰ
ਓਏ
ਹੈ ਉਹ ਇਹਨਾਂ ਨੇ ਮਕਾਉਣੇ ਵਾਲੇ ਤੇ ਇਹਨਾਂ ਦਾ ਬੀਜ ਮਕਾਇਆ ਸਹੀ ਜੰਮੀ ਵੀ ਨਾ ਸੀ ਗਏ ਤੇਰੇ ਸਹੀ।
ਉਹ ਨਹੀਂ, ਉਹ ਉਹ ਪਰਲੀ ਸਾਈਡ ਦੇਖ, ਉਹ ਸਹੀ ਆ। ਹਾਂ ਆ ਇੱਥੇ ਸੰਘਣੀ ਹੋਈ ਚਾਚਾ ਜੀ ਲੱਗੇ ਤੇ ਫਿਰ
ਹਾਂ ਆ ਜਿੱਥੇ ਤੇ ਸ਼ੁਰੂ ਕਰਿਆ ਇਹਨਾਂ ਨੇ, ਹਾਂ ਬਟ ਉਹਦਾ
ਇਹ ਫਾਹਾ ਵੱਡੇ ਆ ਫਿਰ।
ਆ ਵੱਢਣੇ ਦਾ ਕੰਮ ਨਹੀਂ ਸਾਡਾ, ਹੱਥ ਸਪੀਡ ਨਾਲ
ਤੋੜਦਾ।
ਚਾਚੇ ਯਾਰ ਉਹੀ ਗੱਲ
ਚੱਲਦਾ।
ਹਾਂ
ਕਰਤੀ ਤੁਸੀਂ,
ਹਾਂ ਹੱਥ ਸਪੀਡ ਨਾਲ ਚੱਲਿਆ
ਸਪੀਡ ਕਾ ਨਹੀਂ ਚੱਲਦਾ ਹੈਗਾ।
ਉਹ ਚਾਚੇ ਉਹੀ ਗੱਲ ਕਰਤੀ ਤੁਸੀਂ ਤਾਂ।
ਖੜਕਾਉਣੇ ਚ। ਰਾਜਾ ਐ ਕਰਦਾ ਟੁਕ ਟੁਕ ਟੁਕ, ਇੱਥੇ ਜਾ ਟੁਕ।
ਹਾਂ ਟੁੱਕ ਹਾਂ ਤਾਂ ਹੀ ਬੀੜਾ ਭੰਨਿਆ ਉਹਦਾ ਉੱਪਰ ਤੇ।
ਆ ਜਾ ਆ ਜਾ, ਗੰਨਾ ਤਾਂ ਆਦੇ ਜੰਮਿਆ ਆ ਵਾ।
ਨਹੀਂ ਯਾਰ ਉੱਕਣਾ ਹੀ ਆ, ਦਿਖਾ ਕੇ ਨਹੀਂ ਮੈਨੂੰ ਸਿੱਧੀ ਸੰਘਣੀ
ਨਹੀਂ ਫਰਕ ਆ ਦੇਖ ਰਿਹਾ ਤੂੰ, ਫਰਕ ਆ
ਉਹ ਉਹੀ ਲੱਗਦੀ ਆ ਉਨੀ ਓ ਆ।
ਉਹ
ਉਨੀ
ਨਹੀਂ ਫਰਕ
ਨਹੀਂ ਉੱਧਰ ਘੱਟ ਹੈ,
ਉਹ ਦਿਖਾਓ ਕਿੱਥੇ ਆ, ਸਾਰੀ ਇੱਕ ਜੀ ਹੈ।
ਦਿਖਾਉਂਦਾ ਆ ਜਾ, ਦਿਖਾਵਾਂ ਤੈਨੂੰ,
ਦਿਖਾ ਦਿਖਾ ਦਿਖਾ, ਸਾਰੀ ਇੱਕ ਜੀ ਹੈ, ਉੱਕਣੀ ਜੰਮੀ ਵੀ ਹੈ।
ਉਹ ਜੰਮਿਆ ਤਾਂ ਬਥੇਰਾ ਹੋਸ਼ਾ ਜਿਹੜਾ ਹੁਣ ਆਹ ਉੱਪਰ ਪਿਆ ਸਾਲਾ ਇਹ ਕਿਆ ਕਰਦਾ।
ਦਿਖਾ ਦਿਖਾ ਕਿੱਥੇ ਹੈ।
ਭਰ ਜਾਣਾ ਭੈਣ
ਦਿਖਾਵਾਂ ਤੈਨੂੰ। ਆ ਦੇਖ, ਆ ਦੇਖ ਤੇਰੇ ਸਾਹਮਣੇ ਦਿਖਦੀ ਆ।
ਹੁਣ ਕਹਿੰਦੇ ਸੁੱਕ ਮੈਂ ਲੈ ਜਾਊਂਗਾ ਮੈਨੂੰ ਤੂੰ।
ਆ ਲੈ ਬਾਈ, ਆਪੇ ਦੇਖ ਲਓ ਵੀ ਆਹ ਦਿਖਾ ਦੇਣਾ ਲੈ ਮੈਂ ਕੈਮਰੇ ਮੈਂ ਦੇਖ ਲਓ ਵੀ ਆਹ ਇੱਕ ਸਰੋਂ ਆਹ ਏ ਤੇ ਇੱਕ ਆਹ ਆ, ਕਿਹੜੀ ਸੰਘਣੀ ਕਿਹੜੀ ਨਹੀਂ।
ਚਾਚੇ
ਉੱਧਰ ਚੱਲੇ ਆ, ਉੱਧਰ ਵੀ ਇੱਕ ਲੱਗਦਾ, ਉੱਧਰ
ਉਹ ਨਹੀਂ ਨਹੀਂ
ਚਾਚੇ ਨਹੀਂ
ਇੱਧਰ।
ਫਰਕ ਹੈ,
ਪਤਾ ਕਿਆ ਚੱਕਰ, ਇਹ ਥੋੜੀ ਹਲਕੀ ਜਿਹੀ ਸਿੱਧੀ ਆ, ਜ਼ਿਆਦਾ ਸਿੱਧੀ ਨਹੀਂ ਹੈ
ਆਹ ਦੇਖ ਫਰਕ ਹੈ, ਜ਼ਿਆਦਾ ਸਿੱਧੀ ਨਹੀਂ ਹੈਗੀ ਇਹ।
ਉਹ ਬਾਈ ਦੇਖ
ਵੀ ਜੇ ਕਹੀਏ ਜ਼ਿਆਦਾ ਸਿੱਧੀ ਆ।
ਆਹ ਦੇਖ ਯਾਰ, ਆਪੇ ਦੇ ਚ ਦੇਖ ਲੈ।
ਆ ਆ ਆ ਸਿਆੜ ਦੇਖ, ਅਮਲਕੀ ਸਿੰਘ ਦਾ ਸਿਆੜ ਇਹ ਆ ਦੇਖ, ਕੱਲਾ ਕੱਲਾ ਡੱਕਾ ਖੜਾ ਦੇਖ ਦਾਣਾ।
ਆਹ ਸਿਆਲ ਮਲਕੀਤ ਸਿੰਘ ਦਾ ਬਾਈ, ਆਹ ਆਹ ਦੇ ਆਹ ਸਿਆਲ ਦੇਖ ਲੈ। ਹਾਂ
ਮਾਸੜ ਜਣੀ ਹੈ ਸੰਘਣੀ ਇਹ ਵੀ ਆ।
ਉਹ ਸੰਗਣੀ ਦਾਣਾ ਕੱਲਾ ਕੱਲਾ ਤੇ ਤਾਂ ਦਿੰਦੇ।
ਹਾਂ ਜਣੀ ਹਾਂ ਇਹ ਥੋੜਾ ਜਿਹਾ ਦਾਣਾ ਸੰਘਣਾ ਜ਼ਿਆਦਾ ਬਸ।
ਇਹ ਇੱਧਰ ਦੇਖ ਲਓ ਭਾਈ, ਇਹ ਆਹ ਦੇਖ ਲਓ ਭਾਈ ਇੱਧਰ ਲੈ,
ਹਾਂ ਉਹ ਤਾਂ ਦੇਖਦਾ ਤਾਂ ਵਿੱਚ ਗਿਰਦਾ ਵੀ ਉਹਦੇ ਹਿਸਾਬ ਨਾਲ।
ਉਹਦੇ ਸਾਗ ਨੂੰ ਖੜੀ ਆ ਇਹ।
ਤਾਂ ਹੀ ਹੁਣ ਟੋਈਏ ਲੱਗਣੇ ਆ,
ਯਾਰ ਮੈਂ ਅੱਧੀ ਸੀਸੀ ਭਰੀ ਤੀ, ਇੱਥੇ
ਹਾਂ
ਤਾਂ ਹੀ ਟੋਈਏ ਲੱਗਣੇ ਆ।
ਤੱਕ ਨਹੀਂ ਮੁੱਕੀ।
ਹਾਂ
ਇਹਨੇ ਇੱਥੇ ਦੇ ਅੱਧ ਵਿੱਚ ਦੋ ਸੀਸੀਆਂ ਮੰਗਾਤੀਆਂ। ਫੇਰ ਤੈਨੂੰ ਪਤਾ ਹੀ ਬੀਜ ਕਿੱਥੇ ਪੈ ਗਏ।
ਉਹ ਬਸ ਕਰ, ਦੋ ਮਕਾਤੀਆਂ, ਦੋ ਮਕਾਤੀਆਂ।
ਦੋ ਮੰਗਾਈਆਂ ਕਿ ਨਹੀਂ? ਉਹਨਾਂ ਨੇ ਉੱਥੇ ਬੀਜ ਪਵਾਇਆ, ਫੇਰ ਆ ਉੱਥੇ ਬੀਜ ਪਵਾਇਆ।
ਤੇਰੀ ਵਾਲੀ ਸੀਸੀ ਫੜੀ ਮੈਂ ਉੱਥੇ ਤੇ, ਤੇਰੀ ਸੀਸੀ ਫੜੀ ਉੱਥੇ ਤੇ।
ਜਾਂ ਬੀਜ ਪਵਾਇਆ ਤੁਸੀਂ ਜਦੇ ਪਾਏ ਨੇ ਬਾਪ ਪੁੱਤ ਨੇ ਇੱਥੇ ਬੈਠ ਕੇ।
ਮੈਂ ਉਰੇ ਤੇ ਲੱਗਿਆ ਬਾਈ, ਇੱਥੇ ਤੇ ਲੱਗਿਆ ਮੈਂ,
ਅਸਾਂ ਪਾਣੀ ਕਦ ਲਾਵਾਂ ਇਹਨੂੰ? ਮੈਂ ਕਹਿੰਦਾ ਜਦ ਟੋਈਏ ਲਾਉਣੇ ਆ ਉੱਧਰ ਦਬੱਲੇ ਗਿੱਲਾ ਕਰ ਲੈਣਾ ਉਰੇ।
ਹਾਂ, ਉਹਨੇ ਨੀ ਗਿੱਲੇ ਵਿੱਚ ਪੱਟੀ ਨਾ ਇਹਨੂੰ,
ਹਾਂ
ਇਹ ਇੱਥੇ ਜੇ ਤੇ ਲੱਗਿਆ ਮੈਂ ਤੇ।
ਪੱਟ ਤਾਂ ਸੁੱਕੇ ਚ ਲਈ ਇਹਨੂੰ।
ਤੂੰ ਖੜਦਾ ਕਾਹਦੇ ਨਹੀਂ ਯਾਰ?
ਹਾਂ,
ਯਾਰ, ਮੈਂ ਤਾਂ ਕਹਿੰਦਾ ਪਾਣੀ ਉੱਧਰ ਵੀ ਲਾ ਲੂੰ, ਉੱਧਰ ਵੀ।
ਇੱਥੇ ਜੇ ਤੇ ਲੱਗਿਆ।
ਉਹ ਗਿੱਲੇ ਵਿੱਚ ਕਾਹਨੂੰ ਪੱਟਣੀ ਤਾਂ ਉਹੀ ਨਾਸ ਮਾਰੂੰਗਾ।
ਹਾਂ
ਤੂੰ ਇੱਥੇ ਆਪਣਾ ਸੁੱਕੇ ਵਿੱਚ ਪੱਟ ਲਈ ਜਿਹੜੀ ਹੈਗੀ ਟੋਈਆ ਚੁੱਕੀ ਉਧਰ, ਬਾਕੀ ਪਾਣੀ ਲਾ ਦੇ।
ਰਾਮ ਗੱਲ ਹੁਣ ਪੱਟੇ ਰਾਮ ਗੱਲ ਪੱਟਣ ਤਾਂ
ਹਾਂ, ਪੱਟ ਹੋਊਗੀ, ਜੜ ਆਉਂਦੀ ਯਾਰ ਪੂਰੀ ਗੱਲ। ਪੋਲਾ ਹੀ ਆ, ਕਿਹੜੇ ਤੇ ਉੱਪਰ ਪੈਰ ਮਾਰਿਆ ਸੁੱਗ ਵਜੇ ਉੱਪਰ ਸਿਆੜੋਂ ਕੱਢ ਕੇ ਮਾਰਿਆ।
ਆਹੋ,
ਲੋ ਵੀ ਬਾਕੀ ਆਪਣੀ ਰਾਏ ਦੇ ਦਿਓ ਭਾਈ, ਜਿਹੜੇ ਕੰਮ ਬੰਦੇ ਵੀਡੀਓ ਦੇਖ ਰਹੇ ਆ, ਤੁਹਾਡੀ ਕਿਆ ਰਾਏ ਹੈ ਚੀਜ਼ ਬਾਰੇ?
ਵੀ ਚਲੋ ਦਸ ਦਿਨ ਖੜ ਜਾਂਦੇ ਆ ਬਾਈ।
ਹਾਂ।
ਗੰਨਾ ਬਹੁਤ ਕੰਮ ਦਾ ਤੇਰਾ ਜੰਮਿਆ ਵਾ ਜਿਹੜਾ
ਦਸ ਦਿਨ ਖੜੇ ਯਾਰ, ਰਹਿਣ ਰੋਈ ਹੋ ਜਾਣੀ ਹੈ ਪਿੱਛੇ ਇਹ।
ਆਹੋ ਫੇ ਉਹੀ ਕਰ ਲੈਂਦੇ ਆ।
ਹਾਂ
ਗੰਨਾ ਗੰਨਾ ਜੰਮਿਆ ਸਹੀ ਆ, ਉਹ ਸਹੀ ਜੰਮਦਾ ਜਿਹੜਾ ਆਹ ਦਾ ਹਟਾ ਪਿਆ ਉਹਦੇ ਉੱਪਰ ਨੂੰ।
ਮੈਂ ਤਾਂ ਨਹੀਂ, ਉਹ ਪਤਾ ਕਿਆ ਹੈ ਬਿੰਗਾ।
ਇੰਡੀਆ ਨਹੀਂ ਹੈ ਕਿ ਕੰਪਨੀ ਦਾ।
ਕਿਹੜੇ ਹੋ ਰਹੇ ਚਾਹੀਦੇ ਭੈਣ।